ਦਰਦਨਾਕ ਤੇ ਸ਼ਰਮਨਾਕ ਵਾਲੀ ਖਬਰ ਹੈ ਕਿ ਘਰਵਾਲੀ ਨੇ ਆਪਣੇ ਹੀ ਘਰ ਵਾਲੇ ਦਾ ਕੀਤਾ ਕਤਲ। ਕੀ ਕਹਾਣੀ ਹੈ, ਕੀ ਗੱਲਬਾਤ ਹੈ, ਪਰਿਵਾਰ ਸਾਡੇ ਨਾਲ ਆ, ਗੱਲਬਾਤ ਕਰਾਂਗੇ ਕਿ 30 ਸਾਲ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ, ਜਿਹੜੀ 30 ਸਾਲ ਇਸ ਦੀ ਉਮਰ ਸੀ ਜਿਸ ਜਨਾਨੀ ਨੇ ਆਪਦੇ ਘਰ ਵਾਲੇ ਦਾ ਕਤਲ ਕੀਤਾ ਹੈ। ਦੋ ਬੇਟੀਆਂ ਇੱਧਰ ਛੋਟੀਆਂ ਛੋਟੀਆਂ ਬਾਈ ਦੀਆਂ ਤੇ ਇਹ ਪਰਿਵਾਰ ਆ, ਮਾਤਾ ਤੇ ਇੱਧਰ ਇਹਨਾਂ ਦਾ ਭਰਾ। ਕੀ ਗੱਲਬਾਤ ਹੈ, ਸਾਰੀ ਗੱਲਬਾਤ ਕਰਾਂਗੇ। ਮਾਤਾ, ਕਿਸ ਤਰ੍ਹਾਂ ਜਿਹੜਾ ਤੁਹਾਡੇ ਬੇਟੇ ਦਾ ਕਤਲ ਹੋਇਆ, ਉਹ ਕਿਸ ਤਰ੍ਹਾਂ ਹੋਇਆ, ਕੀ ਕਹਾਣੀ, ਪੂਰੀ ਕਹਾਣੀ ਕੀ ਹੈ?
ਪੂਰੀ ਕਹਾਣੀ ਜੀ, ਉਹਦਾ ਸਾਲਾ ਲੈ ਕੇ ਗਿਆ ਸੀ। ਅਸੀਂ ਕਿਹਾ ਵੀ ਤੇਰਾ ਭਰਾ ਲੈ ਕੇ ਗਿਆ ਤੇ ਉਹ ਮੰਨੀ ਨਹੀਂ ਵਹੁਟੀ, ਕਹਿੰਦੀ ਮੇਰਾ ਭਰਾ ਹੋ ਹੀ ਨਹੀਂ ਸਕਦਾ। ਅਸੀਂ ਕਿਹਾ ਵੀ ਭਾਈ ਤੂੰ ਉਹ ਜਿਹੜੇ
ਪਹਿਲਾਂ ਸਟਾਰਟਿੰਗ 'ਚ ਦੱਸੋ ਵੀ ਉਹਦਾ ਸਾਲਾ ਉਹਨੂੰ ਘਰੇ ਲੈਣ ਆਇਆ ਸੀ?
ਨਾ, ਘਰੇ ਨਹੀਂ, ਉਹ ਬਾਹਰ ਦੀ ਬਾਹਰ ਉਹਦੀ ਭੈਣ ਨੇ ਫੋਨ ਕਰਕੇ ਅੱਡੇ ਤੋਂ ਹੀ ਚੁਕਾਇਆ ਮੇਰੇ ਪੁੱਤ ਨੂੰ। ਉਹਨੇ ਜਾਣਾ ਸੀ, ਉਹਨੂੰ ਹੁਣ ਕੀ ਪਤਾ ਸੀ, ਉਹ ਕਹਿੰਦੀ ਵੀ ਤੈਨੂੰ ਵਗ ਜਾ, ਤੈਨੂੰ ਸੱਦੀ ਜਾਂਦਾ। ਉਹ ਵਗ ਗਿਆ ਤੇ ਉਹਨੂੰ ਉੱਥੋਂ ਸੜਕ ਤੋਂ ਹੀ ਚੱਕ ਕੇ ਲੈ ਗਏ ਜੀ। ਘਰੇ ਤਾਂ ਵੀ ਉਹਨਾਂ ਨੂੰ ਪਤਾ ਲੱਗੂ ਉਹਦੇ ਪਰਿਵਾਰ ਨੂੰ ਵੀ ਫਲਾਨੇ ਬੰਦੇ ਨਾਲ ਗਿਆ। ਉਹਨੇ ਬਾਹਰ ਦੇ ਬਾਹਰ ਹੀ ਚੁਕਾਇਆ, ਬਾਹਰ ਦੇ ਬਾਹਰ ਚੁਕਾਇਆ ਉਹਨਾਂ ਨੂੰ, ਮੇਰੇ ਪੁੱਤ ਨੂੰ।
ਜੀ।
ਹਾਂ, ਫਿਰ ਲਿਜਾ ਕੇ ਅਸੀਂ ਪੜਤਾਲ ਕਰੀ ਗਏ ਆ, ਤੜਕ ਜਿਉਂ ਲੱਗੇ ਭਾਲਣ ਵੀ ਚੱਲ। ਮੇਰੀ ਛੋਟੀ ਵੱਡੀ ਪੋਤੀ ਨੇ ਫੋਨ ਕੀਤਾ, ਕਹਿੰਦਾ ਮੈਂ ਪੁੱਤ ਅੱਧੇ ਘੰਟੇ ਤਾਈਂ ਆਇਆ। ਵੀ ਚੱਲ ਅਸੀਂ ਕਿਹਾ ਆ ਜਾਊਗਾ। ਫਿਰ ਛੋਟੀ ਨੇ ਕੀਤਾ, ਉਹਨੇ ਪੁੱਛਿਆ ਡੈਡੀ ਤੂੰ ਕਿੱਥੇ ਫਿਰਦਾ ਹੈ? ਉਹ ਕਹਿੰਦੀ ਮੈਂ ਪੁੱਤ ਤੇਰੇ ਮਾਮੇ ਆਮਨੇ ਨਾਲ ਫਿਰਦਾ। ਉਹ ਫਿਰ ਆਮਨੇ ਨੇ ਮੋੜ ਦਿੱਤਾ, ਕਹਿੰਦਾ ਕੱਟ ਵੇ ਲਗਾਉੜ ਐਵੇਂ ਤੰਗ ਕਰੀ ਜਾਂਦੀ ਆਪਾਂ ਨੂੰ। ਉਹ ਉਹਨੇ ਮੁੰਡੇ ਨੇ ਆਖਿਆ, ਉਹ ਨਾਲ ਫਿਰਦਾ ਸੀ ਤਲਵੰਡੀ। ਉਹਨੇ ਕਹਿੰਦੀ ਚੰਗਾ ਡੈਡੀ, ਅਸੀਂ ਕਿਹਾ ਵੀ ਚੱਲ ਆ ਜਾਊਗਾ, ਸਾਨੂੰ ਕੀ ਪਤਾ ਸੀ ਵੀ ਰਿਸ਼ਤੇਦਾਰ ਨਾਲ ਗਿਆ, ਵੀ ਚੱਲ ਆ ਜਾਊਗਾ, ਸਾਨੂੰ ਇੰਨਾ ਹੀ ਨਹੀਂ ਪਤਾ ਵੀ ਉਹ ਬੈਰੀ। ਤੇ ਗਾਹਾਂ ਇਹਦੀ ਘਰ ਵਾਲੀ ਫੋਨ ਲਾਈ ਜਾਂਦੀ ਸੀ ਵੀ ਕੀ ਕੀ ਕਰਤਾ ਤੁਸੀਂ, ਕੀ ਨਾ ਕਰਤਾ। ਸਾਨੂੰ ਇੰਨਾ ਪਤਾ ਜੀ ਵੀ ਕਤਲ ਉਹਦਾ ਬਹੁਤ ਹੀ ਸੀ, ਉਹਦੀ ਸੱਸ ਵੀ, ਉਹਦਾ ਸੱਸ ਦਾ ਹੱਥ ਸੀ, ਉਹ ਭੱਜ ਗਈ ਇੱਥੋਂ। ਉਹਨੂੰ ਤਾਂ ਪਤਾ ਲੱਗ ਗਿਆ ਵੀ ਕੰਮ ਤਾਂ ਅਸੀਂ ਕਰਤਾ। ਉਹ ਪਿੰਡ 'ਚ, ਉਹ ਉੱਧਰ ਫਿਰਦੀ ਸੀ। ਸਾਨੂੰ ਇੰਨਾ ਪਤਾ ਜੀ ਵੀ ਕਤਲ ਉਹਦੀ ਸੱਸ ਹੈ ਤੇ ਉਹਦੀ ਘਰਾਂ ਵਾਲੀ ਹੈ।
ਘਰਾਂ ਵਾਲੀ ਹੈ।
ਘਰਾਂ ਵਾਲੀ ਨੇ।
ਇਹਨੇ ਘਰ ਵਾਲੀ ਨੇ ਕਿਉਂ ਕਰਤਾ? ਇਹ ਦੋਨੇ ਜੀਆਂ ਦੀ ਬਣਦੀ ਨਹੀਂ ਸੀ ਆਪਸ ਵਿੱਚ ਪਹਿਲਾਂ?
ਬਣਦੀ ਸੀ ਜੀ।
ਬਣਦੀ ਸੀ, ਫਿਰ ਕਤਲ ਕਿਉਂ ਕਰ ਦਿੱਤਾ ਮਤਾ?
ਵੇਖੋ ਜੀ, ਪੈਸੇ ਪਿੱਛੇ।
ਪੈਸਾ ਸੀ ਕੋਲੇ?
ਪੈਸਾ।
ਸਾਰਾ ਕਹਾਣੀ ਦੱਸੋ ਨਾ ਵੀ ਜਿਹੜਾ ਪੈਸਾ। ਇੱਕ ਨਾ ਇਹ ਵੀਰ ਬਿਮਾਰ ਸੀ, ਸੱਚ ਮੈਂ ਦੱਸਦਾ, ਇਹ ਜਿਹੜੇ ਵੀਰ ਦਾ ਕਤਲ ਹੋਇਆ ਨਾ, ਇਹ ਵੀਰ ਪਹਿਲਾਂ ਕੁਝ ਸਾਲ ਪਹਿਲਾਂ ਬਿਮਾਰ ਹੋਇਆ। ਸੋਸ਼ਲ ਮੀਡੀਆ ਤੇ ਇਸ ਦੀਆਂ ਵੀਡੀਓ ਵਾਇਰਲ ਹੋਈਆਂ ਕਿ ਸਮਾਜ ਸੇਵੀ ਲੋਕ ਵੀਰ ਜਿਹੜੇ NRI ਵੀਰ ਆ, ਸਾਡੀ ਮਦਦ ਕਰਨ। ਅਸੀਂ ਵੀ ਵੀਡੀਓ ਪਾਉਂਦੇ ਹਾਂ ਉਹਨਾਂ ਵੀਰਾਂ ਦੀਆਂ, ਜੇ ਕੋਈ ਬਿਮਾਰ ਹੈ, ਕਿਸੇ ਦਾ ਮਕਾਨ ਢਹਿ ਜਾਂਦਾ, ਗਰੀਬ ਪਰਿਵਾਰ ਹੈ, ਮਦਦ ਮੰਗਦਾ, ਅਸੀਂ ਵੀ ਉਹਨਾਂ ਪਰਿਵਾਰਾਂ ਦੀਆਂ ਜਾ ਕੇ ਵੀਡੀਓ ਪਾਉਂਦੇ ਹਾਂ ਕਿ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਇਸ NRI ਵੀਰਾਂ ਨੂੰ ਬੇਨਤੀ ਕਰਦੇ ਹਾਂ, ਸਮਾਜ ਸੇਵੀ ਜਿਹੜੇ ਸਾਡੇ ਵੀਰ ਹੁੰਦੇ ਆ ਉਹਨਾਂ ਨੂੰ ਬੇਨਤੀ ਕਰਦੇ ਹਾਂ। ਜਦੋਂ ਇਹ ਮਾਤਾ ਦਾ ਮੁੰਡਾ ਜਿਸ ਦਾ ਕਤਲ ਹੋਇਆ ਢਿੱਲਾ ਸੀ ਤੇ ਇਹਨਾਂ ਨੇ ਵੀਡੀਓ ਪਾਈ ਕਿ ਇਸ ਮੁੰਡੇ ਦਾ ਇਲਾਜ ਕਰਾਉਣਾ ਤੇ ਪੈਸੇ ਪਾਓ। NRI ਵੀਰ ਹੋਏ, ਸਮਾਜ ਸੇਵੀ ਵੀਰ ਹੋਏ, ਉਹਨਾਂ ਨੇ ਇਹਦੇ ਖਾਤੇ ਦੇ ਵਿੱਚ ਪੈਸੇ ਪਾਏ। ਉਸ ਤੋਂ ਬਾਅਦ ਕਹਾਣੀ ਕੀ ਹੈ ਮਾਤਾ, ਉਹ ਦੱਸੋ, ਜਿਹੜੇ ਖਾਤੇ 'ਚ ਪੈਸੇ ਆਏ ਕਿੰਨੇ ਆਏ, ਉਸ ਤੋਂ ਬਾਅਦ ਦੱਸੋ ਕੀ ਗੱਲਬਾਤ ਆ।
ਮੇਰੇ ਪੁੱਤ ਨੂੰ ਪਤਾ, ਮੈਨੂੰ ਨਹੀਂ।
ਜੀ।
ਖਾਤੇ 'ਚ ਪੈਸੇ ਤਾਂ ਜੀ ਹੁਣ ਬਹੁਤ ਆਏ ਸੀਗੇ ਵਾਹਵਾ ਜੀ, ਖਾਤਾ ਨਾ ਬੰਦ ਹੋ ਗਿਆ ਸੀਗਾ ਉਹਨਾਂ ਦਾ।
ਭਰਜਾਈ ਦਾ ਖਾਤਾ ਸੀਗਾ ਮੇਰੀ ਦਾ। ਉਹ ਜਦੋਂ ਖਾਤਾ ਬੰਦ, ਜਿੱਦੇ ਖਾਤਾ ਬੰਦ ਹੋਇਆ, ਮੈਨੂੰ ਉਦੋਂ ਤੱਕ ਦਾ ਪਤਾ 5,09,900 ਰੁਪਈਆ ਸੀਗਾ ਖਾਤੇ 'ਚ।
ਜਦੋਂ ਤੁਹਾਡੇ ਭਰਾ ਨੂੰ ਢਿੱਲਾ ਕਿਸ ਤਰ੍ਹਾਂ ਸੀ, ਕਿ ਲੱਤਾਂ ਲੁੱਤਾਂ ਖੜ ਗਈਆਂ ਸੀ ਜਾਂ ਸੱਟ ਵੱਜੀ ਸੀ?
ਐਕਸੀਡੈਂਟ ਹੋਇਆ, ਉਹਦੇ ਸਿਰ 'ਚ ਸੱਟ ਸੀਗੀ ਜੀ।
ਸਿਰ 'ਚ ਸੱਟ ਸੀ?
ਹਾਂਜੀ।
ਜੀ। ਸਮਾਜ ਸੇਵੀ ਲੋਕਾਂ ਨੇ ਉਹਨਾਂ ਨੂੰ ਜਾਣੀ ਕਿ ਮਦਦ ਕਰੀ ਸੀ ਇਲਾਜ ਕਰਾਉਣ ਖਾਤਰ?
ਹਾਂਜੀ, ਹਾਂਜੀ।
ਕਿੰਨੇ ਪੈਸੇ ਖਾਤੇ 'ਚ ਆਏ ਸੀ?
ਖਾਤੇ 'ਚ ਜਦੋਂ ਤੱਕ ਤਾਂ ਮੈਂ ਸੀਗਾ ਜੀ ਵਿੱਚ, ਉਦੋਂ ਤੱਕ ਸੀਗਾ 5,09,900 ਰੁਪਏ ਸੀ। ਖਾਤਾ ਨਾ ਬੰਦ ਹੋ ਗਿਆ ਸੀਗਾ, ਉਹ ਬੈਂਕ ਵਾਲਿਆਂ ਨੇ ਬੰਦ ਕਰਤਾ ਸੀਗਾ। ਤੇ ਇਦੋਂ ਬਾਅਦ ਉਹ ਫਿਰ ਸਾਡੇ ਜਿਹੜੇ ਸੰਸਥਾ ਵਾਲੇ ਜੁੜੇ ਹੋਏ ਸੀ ਨਾਲ, ਉਹ ਕਹਿੰਦੇ ਵੀ ਆਪਾਂ ਖਾਤਾ ਕਿਸੇ ਹੋਰ ਦਾ ਖੁਲ੍ਹਾ ਦਿੰਦੇ ਉਸੇ ਬੈਂਕ 'ਚ ਹੀ। ਤੇ ਉਹ ਮੇਰੀ ਭਰਜਾਈ ਨੂੰ ਪੁੱਛਿਆ, ਕਹਿੰਦੇ ਵੀ ਕਿਹਦਾ ਖਾਤਾ ਖੁਲ੍ਹਾਉਣਾ? ਉਹ ਕਹਿੰਦੀ ਵੀ ਆਪਦੇ ਜੇਠ ਦਾ ਹੀ ਖੁਲ੍ਹਾ ਦੂੰਗੀ, ਵੀ ਮਤਲਬ ਮੇਰਾ। ਤੇ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਉਹ ਕਹਿੰਦੇ ਵੀ ਤੇਰਾ ਖਾਤਾ ਤਾਂ ਖੁੱਲ੍ਹ ਜੂਗਾ, ਵੀ 2 ਘੰਟੇ ਲਈ ਖੁੱਲੂਗਾ, ਆਪਾਂ ਜਿਹੜੇ ਪੈਸੇ ਉਹ ਇੱਧਰ ਸਾਰੇ ਟ੍ਰਾਂਸਫਰ ਕਰ ਦਾਂਗੇ, ਵੀ ਫਿਰ ਤੁਸੀਂ ਆਪਦਾ ਕਢਾ ਕੇ ਉਹਦਾ ਇਲਾਜ ਚੱਲੀ ਜਾਂਦਾ ਸੀ ਨਾ ਇਲਾਜ ਤਾਂ ਉਹਦਾ। ਤੇ ਕਹਿੰਦੀ ਚੱਲ ਚੰਗਾ। ਫਿਰ ਇਦੋਂ ਬਾਅਦ ਪਤਾ ਨਹੀਂ ਉਹਨੂੰ ਕੀ, ਉਹਨੇ ਆਪਦੇ ਪੇਕੇ ਪੂਕੇ ਗੱਲ ਕਰੀ, ਉਹਦੀ ਮਾਂ ਨੇ ਕੀ ਉਹਨੂੰ ਪੱਟੀਆਂ ਪੁੱਟੀਆਂ ਪੜਾਈਆਂ। ਇਦੋਂ ਬਾਅਦ ਮੇਰੇ ਨਾਲ ਤਾਂ ਬੋਲਣੋਂ ਹਟ ਗਈ ਸੀ ਉਹ। ਫਿਰ ਮੇਰੇ ਨਾਲ ਤਾਂ ਉਹਦਾ ਬਸ ਲੜ ਪਈ ਜੀ, ਬੋਲਣੋਂ ਜੇ ਹਟ ਗਈ। ਇਦੋਂ ਬਾਅਦ ਫਿਰ ਮੈਂ ਕਿਹਾ ਚੱਲ ਬਸ, ਇਦੋਂ ਬਾਅਦ ਸਾਨੂੰ ਨਹੀਂ ਪਤਾ ਵੀ ਕਿੰਨੇ ਪੈਸੇ ਆਏ, ਕਿਵੇਂ ਕੁਛ। ਪੈਸੇ ਤਾਂ ਉਹਨਾਂ ਦੀ ਵੀਡੀਓ ਚੱਲੀ ਜਾਂਦੀ ਸੀ। ਪੈਸਾ ਤਾਂ ਬਾਹਲਾ ਬਹੁਤ ਪੈਸਾ ਆਇਆ ਸੀਗਾ ਜੀ।
ਤੁਹਾਡੇ ਹਿਸਾਬ ਨਾਲ ਕਿੰਨੇ ਆ ਗਏ ਹੋਣਗੇ ਅੰਦਾਜ਼ਾ ਜਿਹਾ? 5 ਲੱਖ ਤਾਂ ਤੁਸੀਂ ਪਹਿਲਾਂ ਹੀ ਕਹਿੰਦੇ ਸੀ।
ਹਾਂਜੀ, ਇਦੋਂ ਬਾਅਦ ਵੀ ਆ ਹੀ ਗਏ ਹੁਣ ਦੇਖੋ ਜੀ, ਹਨਾ
ਜਦੋਂ ਤੁਹਾਡਾ ਖਾਤਾ ਟ੍ਰਾਂਸਫਾਰਮ ਹੋਇਆ, ਤੁਸੀਂ ਕਹਿੰਦੇ ਖਾਤਾ ਕਰਾ ਲਿਆ ਵੀ ਤੁਹਾਡੇ ਖਾਤੇ 'ਚ ਪੈਸੇ ਆ ਗਏ ਸੀ।
ਨਹੀਂ, ਆਏ ਨਹੀਂ ਜੀ।
ਆਏ ਨਹੀਂ, ਕਰਾਇਆ ਨਹੀਂਗਾ?
ਕਰਾਏ ਨਹੀਂ ਜੀ, ਖਾਤਾ ਖੁਲਾਏ ਨਹੀਂ ਜੀ। ਇਹ ਦੋ ਉਸੇ ਖਾਤੇ ਪਿੱਛੇ ਤਾਂ ਲੜਾ ਕੰਮ ਹੋਇਆ ਜੀ ਇਹ।
ਉਹ ਕਿੰਨੀ ਗੱਲ ਪੁਰਾਣੀ ਆ ਉਹ?
ਉਹ ਬਸ ਆਹ ਡੇਢ ਕੁ ਮਹੀਨਾ, 2 ਕੁ ਮਹੀਨੇ ਤੇ ਮੇਰੇ ਭਰਾ ਦੇ ਸੱਟ ਵੱਜੀ ਨੂੰ ਹੋਏ ਸੀਗੇ ਜੀ। ਆ 2 ਹੀ ਮਹੀਨੇ ਹੋਏ ਹੋਣਗੇ ਬਸ, ਮਹੀਨਾ ਤਾਂ ਦਾਖਲ ਰਿਹਾ ਉਹ ਤੇ ਮਹੀਨਾ ਉਹਨੂੰ ਘਰੇ ਆਏ ਨੂੰ ਹੋ ਗਿਆ ਸੀ। ਬਸ ਉਹ ਉਹਦੇ ਵਿੱਚ ਹੀ ਉਹ ਉੱਥੇ ਉਹ ਕਰਦੇ ਸੀ ਨਾ, ਜਦੋਂ ਖਾਤਾ ਬੰਦ ਹੋ ਇਲਾਜ ਚੱਲੀ ਜਾਂਦਾ ਸੀ ਉਹਦਾ। ਬਸ ਡੇਢ ਕੁ ਮਹੀਨੇ ਦੀ ਗੱਲ ਲਾ ਲਓ, 15 ਕੁ ਦਿਨਾਂ ਵਿੱਚ ਦੀ ਪੈਸੇ ਇੰਨੇ ਆ ਗਏ ਸੀਗੇ। ਤੇ ਦੇਖ ਲਓ ਹਜੇ ਤੱਕ ਵੀਡੀਓ ਚੱਲੀ ਜਾਂਦੀ ਆ ਉਹ।
ਵੇਖੋ, ਲੋਕਾਂ ਦਾ ਵੀ ਵਿਸ਼ਵਾਸ ਉੱਠ ਜਾਂਦਾ, ਲੋਕਾਂ ਨੇ ਮਦਦ ਕਰੀ ਸੀ ਵੀ ਗਰੀਬ ਪਰਿਵਾਰ ਹੈ, ਇਲਾਜ ਕਰਾ ਲਊਗਾ, ਤੇ ਜੇ ਵਿਸ਼ਵਾਸ ਘਾਤ ਹੋ ਜਾਂਦਾ ਨਾ, ਫਿਰ ਲੋਕ ਕਹਿੰਦੇ ਵੀ ਮਦਦ ਨਹੀਂ ਕਰਦੇ, ਲੋਕ ਫਿਰ ਮਦਦ ਕਰਨ ਇਸੇ ਕਰਕੇ ਹਟ ਜਾਂਦੇ ਆ। ਲੈ ਕਹਿੰਦਾ
ਇਹ ਤਾਂ ਹੈਗਾ ਜੀ। ਫਿਰ ਹੁਣ ਹਟਣਗੇ ਲੋਕ, ਹੁਣ ਵੀਡੀਓ ਚੱਲੀ ਜਾਂਦੇ, ਹੁਣ ਜਿਨ੍ਹਾਂ ਨੂੰ ਪਤਾ ਲੱਗਿਆ, ਸਾਡੇ ਕੋਲੇ ਫੋਨ ਆਈ ਜਾਂਦੇ, ਜਿਹਨੇ ਪਹਿਲਾਂ ਵੀਡੀਓ ਪਾਈ ਸੀ, ਕਹਿੰਦੇ ਬਈ ਆਹ ਕੀ ਬਣ ਗਿਆ। ਮੈਂ ਕਿਹਾ ਯਾਰ ਬਸ ਹੁਣ ਤੁਹਾਨੂੰ ਪਤਾ ਹੀ ਹੈ ਕੀ ਬਣ ਗਿਆ। ਡੇਲੀ ਪੋਸਟ ਵਾਲੇ ਸਾਡੀ ਵੀਡੀਓ ਪਾਈ ਸੀ ਉਹਨਾਂ ਨੇ, ਉਹਨਾਂ ਦਾ ਹੀ ਫੋਨ ਆਇਆ ਸੀਗਾ, ਕਹਿੰਦੇ ਬਈ ਕੀ ਬਣਿਆ ਇਹ, ਮੈਂ ਕੀ ਕੀ ਸਾਰਾ ਫਿਰ ਉਹਨੂੰ ਦੱਸੀ ਸਾਰੀ ਸਟੋਰੀ। ਕਹਿੰਦੇ ਵੀ ਯਾਰ ਗਲਤ ਹੋਇਆ ਤਾਂ ਬਹੁਤ ਮਾੜੀ ਗੱਲ ਹੋਈ, ਕਹਿੰਦੇ ਕਿ ਉਹਨਾਂ ਨੇ ਵੀਡੀਓ ਪਾਈ ਸੀ, ਕਹਿੰਦੇ ਅਸੀਂ ਤਾਂ ਮਦਦ ਲਈ ਵੀਡੀਓ ਪਾਈ ਸੀ, ਉਹ ਤਾਂ ਉਹਦੇ ਜਿਹੜੇ ਪੈਸੇ ਇਕੱਠੇ ਹੋਏ ਸੀ ਉਹਦੇ ਮੌਤ ਹੀ ਬਣ ਗਏ। ਜੇ ਇਹਨੂੰ ਇੰਨਾ ਪਤਾ ਹੁੰਦਾ ਕਹਿੰਦੇ ਅਸੀਂ ਵੀਡੀਓ ਨਾ ਪਾਉਂਦੇ।
ਉਹ ਇਲਾਜ ਪ੍ਰੋਪਰ ਹੋਈ ਜਾਂਦਾ ਸੀ ਸਹੀ ਉਹਦਾ?
ਇਲਾਜ ਪ੍ਰੋਪਰ ਹੋਈ ਜਾਂਦਾ ਸੀ, ਵਧੀਆ ਠੀਕ ਹੋ ਗਿਆ ਸੀਗਾ ਜੀ, ਵਧੀਆ ਆਉਣ ਜਾਣ ਲੱਗ ਗਿਆ ਸੀ, ਆਪ ਤੁਰਨ ਫਿਰਨ ਲੱਗ ਗਿਆ ਸੀਗਾ, ਬਹੁਤ ਵਧੀਆ ਠੀਕ ਹੋ ਗਿਆ ਸੀਗਾ ਜੀ।
ਕਿੰਨੇ ਕੁ ਪੈਸੇ ਲੱਗ ਗਏ ਸੀ ਉਹਦੇ ਇਲਾਜ ਤੇ?
ਪੈਸੇ ਤਾਂ ਬਹੁਤ ਲੱਗੇ ਆ ਜੀ। ਪੈਸੇ ਹੁਣ ਸਾਡੇ ਕੋਲ ਬਿੱਲ ਪਏ ਆ, ਹੁਣ ਬਿੱਲ ਜੇ ਆਪਾਂ ਜੋੜ ਗਏ ਤਾਂ ਬਹੁਤ ਪੈਸਾ
ਅੰਦਾਜ਼ਾ?
ਲੱਗ ਗਿਆ ਹੋਊਗਾ 10-15 ਲੱਖ ਰੁਪਇਆ ਤਾਂ ਲੱਗ ਹੀ ਗਿਆ ਹੋਊਗਾ।
10-15 ਲੱਖ ਰੁਪਏ ਤੁਸੀਂ ਕਹਿੰਦੇ ਉਹਦੇ ਇਲਾਜ ਤੇ ਲੱਗਿਆ, ਉਹ ਜਿਹੜੇ NRI ਵੀਰ ਆ ਜਾਂ ਸਮਾਜ ਸੇਵੀ ਲੋਕ ਆ, ਉਹਨਾਂ ਨੇ ਪਾਏ ਸੀ ਸਾਰੇ ਪੈਸੇ?
ਹਾਂ, ਉਹਨਾਂ ਨੇ ਪਾਏ ਸੀਗੇ ਜੀ। ਨਹੀਂ, ਇੱਕ ਹਸਪੀਟਲ ਦਾ ਖਰਚਾ ਤਾਂ ਅਸੀਂ ਆਪ ਹੀ ਚੱਕਿਆ ਸੀਗਾ ਜੀ।
ਜਿਵੇਂ ਮੈਡੀਸਿਟੀ ਹਸਪੀਟਲ ਦਾਖਲ ਸੀਗਾ ਜਦੋਂ ਮੇਰਾ ਬਾਈ, ਉਦੋਂ ਤਾਂ ਅਸੀਂ ਆਪ ਹੀ ਕੁਛ ਤਾਂ ਪਿੰਡ ਮੰਗਿਆ ਜੀ ਸਾਰਾ, ਸਭ ਬਹੁਤ ਮਦਦ ਕਰੀ ਸਾਡੇ ਪਿੰਡ ਨੇ। ਫਿਰ ਕੋਈ ਰਿਸ਼ਤੇਦਾਰ ਵਗੈਰਾ, ਜੋ ਹੁਣ ਮੇਰੇ ਕੋਲ ਬੱਕਰੀਆਂ ਮਾਲ ਹੈਗਾ, ਉਹ ਕੁਛ ਮੈਂ ਵੇਚਤੀਆਂ ਸੀਗੀਆਂ ਵੀ ਅਸੀਂ ਐ ਇੱਕ ਹਸਪਤਾਲ ਦਾ ਖਰਚਾ ਤਾਂ ਅਸੀਂ ਆਪ ਹੀ ਚੱਕਿਆ ਸੀਗਾ ਜੀ। ਘੱਟ ਤੋਂ ਘੱਟ ਲੱਗ ਗਿਆ ਹੋਊਗਾ ਤਾਂ ਉਦੋਂ 2 ਲੱਖ ਦੇ ਕਰੀਬ ਲੱਗ ਗਿਆ ਹੋਊਗਾ।
2 ਲੱਖ?
ਹਾਂਜੀ।
ਜਿਹੜਾ ਤੁਸੀਂ ਬਾਕੀ ਕਹਿੰਦੇ 5 ਲੱਖ ਬਚ ਗਿਆ ਸੀ, ਉਹ ਇਲਾਜ ਕਰਕੇ ਬਚ ਗਿਆ ਸੀ ਉਦੋਂ ਬਾਅਦ?
ਬਚਿਆ ਨਹੀਂ ਜੀ, ਚੱਲੀ ਜਾਂਦਾ ਸੀ ਇਲਾਜ।
ਖਾਤੇ 'ਚ ਪਏ ਸੀ ਅਜੇ ਹੋਰ ਪੈਸੇ?
ਖਾਤੇ 'ਚ ਪਏ ਸੀ ਪੈਸੇ, ਇਲਾਜ ਚੱਲੀ ਜਾਂਦਾ ਸੀ। ਪੈਸੇ ਤਾਂ ਹੁਣ ਉਹ ਕਈ ਵਾਰੀ ਕੋਈ ਉਹਨੂੰ ਮਿਲਣ ਜਾਂਦਾ ਉੱਥੇ ਵੀ ਐਂ ਵੀ ਕੋਈ 10 ਦੇ ਗਿਆ, ਕੋਈ 20 ਦੇ ਗਿਆ, ਐਂ ਚੱਲੀ ਜਾਂਦਾ ਸੀਗਾ ਜੀ ਖਾਤਾ। ਉਹ ਤਾਂ ਪੈਸੇ ਅਜੇ ਵੀ ਜਦੋਂ ਬੰਦ ਹੀ ਹੋ ਗਏ ਸੀ, ਨਿਕਲਦੇ ਨਹੀਂ ਸੀਗੇ, ਤੇ ਉਹ ਫਿਰ ਸੰਸਥਾ ਵਾਲੇ ਕਹਿੰਦੇ ਵੀ ਕੋਈ ਨਾ ਕੇਰਾਂ ਆਪਾਂ ਵੀ ਬਾਅਦ ਚੋਂ ਖੁਲ੍ਹਾ ਲਾਂਗੇ ਇਹਨੂੰ ਵੀ ਕਿ ਐਂ ਇੱਧਰ ਖਾਤਾ ਖੂਤਾ ਉਹ ਕਰਕੇ। ਤੇ ਖਾਤਾ ਤਾਂ ਹਜੇ ਖੁਲ੍ਹਾਉਣ ਦੀਆਂ ਸਕੀਮਾਂ ਹੀ ਚੱਲੀ ਜਾਂਦੀਆਂ ਸੀ। ਮੈਂ ਤਾਂ ਹਜੇ ਕਹਿੰਦਾ ਸੀ ਵੀ ਚੱਲ ਖੁਲ੍ਹਾ ਲਾ, ਮੈਂ ਜਾਊਂਗਾ ਜੀ, ਖੁਲ੍ਹਾ ਲੂੰਗਾ। ਬਸ ਫਿਰ ਇਹ ਤੋਂ ਬਾਅਦ ਤਾਂ ਜਦੋਂ ਉਹਦੀ ਮਾਂ ਕੋਲੇ ਗੱਲ ਕਰਤੀ ਉਹਨੇ, ਫਿਰ ਮਾਂ ਨੇ ਸਾਰੀ ਗੇਮ ਹੀ ਪਲਟਤੀ ਜੀ ਵੀ ਤੈਨੂੰ।
ਉਹ ਆਪਸ ਵਿੱਚ ਦੋਨਾਂ ਜੀਆਂ ਦੀ ਬਣਦੀ ਕਿੰਨੀ ਕੁ ਸੀ?
ਬਹੁਤ ਵਧੀਆ ਬਣਦੀ ਸੀਗੀ ਜੀ।
ਜਦੋਂ ਤੁਸੀਂ ਦੱਸ ਰਹੇ ਹੋ ਬਿਮਾਰ ਸੀ, ਉਦੋਂ ਤਾਂ ਉਹ ਭੱਜੀ ਨਹੀਂ, ਉਦੋਂ ਤਾਂ ਉਹਨੇ ਮਾਰਿਆ ਨਹੀਂਗਾ, ਹਨਾ? ਇਲਾਜ ਵੀ ਹੋ ਗਿਆ, ਤੁਸੀਂ ਕਹਿੰਦੇ ਤੁਰਨ ਫਿਰਨ ਵੀ ਲੱਗ ਪਈ, ਬਣਦੀ ਵੀ ਬਹੁਤ ਸੀ, ਫਿਰ ਇਹ ਕਤਲ ਦੀ ਕਹਾਣੀ ਕੀ ਬਣ ਗਈ?
ਕਤਲ ਦੀ ਕਹਾਣੀ ਪੈਸਾ ਹੀ ਹੈ ਜੀ ਨਾ, ਪੈਸੇ ਹੀ। ਹੁਣ ਅਸੀਂ ਤਾਂ ਬਾਅਦ ਬਾਅਦ ਉਹਨੂੰ ਨਾ ਪੁੱਛਿਆ ਵੀ ਨਹੀਂ ਤੇਰੇ ਖਾਤੇ 'ਚ ਪੈਸੇ ਕਿੰਨੇ, ਨਾ ਹੀ ਕਦੇ ਅਸੀਂ ਗਏ ਉਹਦੇ ਨਾਲ। ਉਹਦੀ ਮਾਂ ਹੀ ਜਾਂਦੀ ਆਉਂਦੀ ਸੀ ਜੀ, ਪੈਸੇ ਪੂਸੇ ਕਢਾ ਕੇ ਲਿਆਉਂਦੀ ਸੀ। ਜਦੋਂ ਛੁੱਟੀ ਦਵਾਈ ਉਹਦੀ ਮਾਂ ਨੇ, ਕੋਈ ਬਾਣੀਆਂ ਜੀ ਮੌੜਾਂ ਦਾ, ਉਹਨਾਂ ਨੇ ਖਾਤਾ ਖੁਲਵਾਇਆ ਸੀ ਉਹਦਾ ਜਿਹੜਾ ਬੰਦ ਹੋ ਗਿਆ ਸੀ ਖਾਤਾ, ਉਹਨਾਂ ਨੇ ਖਾਤਾ ਖੁਲਵਾਇਆ ਸੀ।
ਜੀ।
ਉਹ ਜਾਂ ਤਾਂ ਬਾਣੀਏ ਨੂੰ ਪਤਾ ਵੀ ਕਿੰਨੇ ਪੈਸੇ ਸੀ ਤੇ ਜਾਂ ਉਹਦੀ ਸੱਸ ਨੂੰ ਪਤਾ ਜਾਂ ਮੇਰੀ ਭਰਜਾਈ ਨੂੰ ਪਤਾ ਜੀ ਕਿੰਨੇ ਖਾਤੇ 'ਚ ਪੈਸੇ। ਅਸੀਂ ਤਾਂ ਫਿਰ ਜਾਣੋਂ ਹਟ ਗਏ ਸੀ। ਨਾਲ ਮੇਰਾ ਡੈਡੀ ਜਾਂਦਾ ਸੀ, ਮੇਰੇ ਡੈਡੀ ਨੂੰ ਕੀ ਪਤਾ ਲੱਗਦਾ ਵੀ ਕਿੰਨੇ ਆ ਜਾਂ ਕਿਵੇਂ ਕੁਛ ਹੈ ਜੀ।
ਜੀ।
ਉਹਨਾਂ ਨੂੰ ਪਤਾ ਸੀਗਾ ਜੀ ਵੀ ਕਿੰਨੇ ਪੈਸੇ ਸੀਗੇ ਜੀ, ਕਿਵੇਂ ਕੁਛ ਸੀ ਖਾਤੇ 'ਚ।
ਜੀ ਜੀ ਇੱਕ ਤੁਸੀਂ ਦੱਸ ਰਹੇ ਸੀ ਤੁਹਾਡੇ ਭਰਾ ਦਾ ਕੋਈ ਦੋਸਤ ਸੀ, ਉਹ ਵੀ ਆਉਂਦਾ ਜਾਂਦਾ ਸੀ, ਉਹ ਗੱਲਬਾਤ ਕੀ ਹੈ?
ਆਉਂਦਾ ਜਾਂਦਾ ਸੀਗਾ ਜੀ। ਹੁਣ ਸਾਨੂੰ ਤਾਂ ਕੋਈ ਐਂ ਲੱਗਦਾ ਨਹੀਂ ਸੀ ਵੀ ਇਹ ਗੱਲ ਹੋਊਗੀ, ਤੇ ਇਹ ਤਾਂ ਥੋੜ੍ਹਾ ਜਿਹਾ ਪੁਲਿਸ ਵਾਲਿਆਂ ਨੇ ਜਦੋਂ ਵੀ ਇਨਕੁਆਇਰੀ ਕਰੀ, ਉਹਨਾਂ ਨੂੰ ਐਂ ਥੋੜ੍ਹਾ ਜਿਹਾ ਲੱਗਿਆ ਵੀ ਕੋਈ ਸੀਗੀ ਇਹਨਾਂ ਦੀ ਗੱਲਬਾਤ ਜੀ।
ਤੇ ਤੁਹਾਡੀ ਭਰਜਾਈ ਦੇ ਉਹਦੇ ਨਾਲ ਰਿਲੇਸ਼ਨ ਸੀ?
ਰਿਲੇਸ਼ਨ ਹੋਣਗੇ ਜੀ ਫਿਰ, ਹੁਣ ਜਦੋਂ ਹੁਣ ਕਹਿ ਰਹੇ ਆ ਪੁਲਿਸ ਵਾਲੇ ਕੋਈ ਗੱਲਬਾਤ ਕੋਈ ਉਹਨਾਂ ਨੇ ਉਹ ਕਰੀ ਹੈ ਨਾ, ਰਿਲੇਸ਼ਨ ਤਾਂ ਹੋ ਵੀ ਸਕਦੇ ਆ ਜੀ।
ਕਿੰਨੇ ਬੰਦਿਆਂ ਦਾ ਨਾਮ ਆਇਆ ਹੁਣ ਇਹਦੇ ਵਿੱਚ ਜਿਹੜਾ ਤੁਹਾਡੇ ਭਰਾ ਦਾ ਕਤਲ ਹੋਇਆ?
ਕੇਰਾਂ ਤਾਂ ਫਿਲਹਾਲ ਤਾਂ ਹੁਣ ਚਾਰ ਹੀ ਹੈ ਜੀ। ਚਾਰ ਤਾਂ ਹੁਣ ਇਸ ਟਾਈਮ ਤਾਂ ਵੀ ਥਾਣੇ 'ਚ ਹੀ ਨੇ, ਪੁਲਿਸ ਫੜੀ ਬੈਠੇ ਉਹਨਾਂ ਨੂੰ।
ਅਰੈਸਟ ਕਰ ਲਏ ਚਾਰ?
ਹਾਂਜੀ।
ਇੱਕ ਤਾਂ ਤੁਹਾਡੀ ਭਰਜਾਈ ਹੋ ਗਈ।
ਹਾਂਜੀ, ਦੋ, ਇੱਕ ਭਰਾ ਜੀ ਤੇ ਗਾਹਾਂ ਦੋ ਉਹਦੇ ਸਾਲੇ, ਮੇਰੇ ਭਰਾ ਦੇ ਸਾਲੇ ਦੇ ਸਾਲੇ ਗਾਹਾਂ ਜੀ।
ਤੇ ਦੋ ਉਹਦੇ ਭਰਾ। ਗਾਹਾਂ ਸਾਲੇ ਦੇ ਸਾਲੇ।
ਹਾਂਜੀ।
ਚਾਰ ਹੋ ਗਏ।
ਚਾਰ ਹੋ ਗਏ, ਹਾਂਜੀ।
ਜੀ। ਇੱਕ ਜਦੋਂ ਤੁਹਾਡੇ ਭਰਾ ਨੂੰ ਇੱਥੋਂ ਬੁਲਾ ਕੇ ਲੈ ਕੇ ਜਾਂਦਾ, ਉਹ ਸਾਲਾ ਲੈ ਕੇ ਜਾਂਦਾ ਤੁਹਾਡੇ ਭਰਾ ਦਾ ਬੁਲਾ ਕੇ ਘਰੋਂ?
ਘਰੋਂ ਨਹੀਂ ਜੀ, ਘਰੋਂ ਤਾਂ ਉਹ ਇਕੱਲਾ ਹੀ ਗਿਆ ਸੀਗਾ ਜੀ। ਇੱਥੋਂ ਤਾਂ ਉਹ ਇਕੱਲਾ ਹੀ ਗਿਆ ਸੀ।
ਜੀ।
ਤੁਹਾਡੇ ਭਰਾ ਦਾ ਸਾਲਾ ਲੈ ਕੇ ਆਇਆ ਬੁਲਾ ਕੇ?
ਨਹੀਂ, ਇੱਥੋਂ ਤਾਂ ਮੇਰਾ ਭਰਾ ਇਕੱਲਾ ਹੀ ਗਿਆ ਜੀ। ਕੋਈ ਪਹਿਲਾਂ ਉਹਨਾਂ ਦੀ ਫੋਨ ਫਾਨ ਤੇ ਗੱਲ ਹੋਈ ਹੋਊਗੀ। ਅੱਡੇ ਤੋਂ ਉਹਨੇ ਫੋਨ ਕਰਿਆ ਮੇਰੇ ਭਰਾ ਨੇ, ਕਹਿੰਦਾ ਮੈਂ ਅੱਡੇ ਤੇ ਆ ਗਿਆ, ਤੇ ਪਤਾ ਨਹੀਂ ਤਾਂ ਉਹਨੇ ਕਰਿਆ ਵੀ ਪਤਾ ਨਹੀਂ ਉਹਨੇ ਕਰਿਆ। ਹੁਣ ਫੋਨ ਕਾਲਾਂ ਤੋਂ ਪਤਾ ਲੱਗੂ, ਉਹ ਤਾਂ ਪੁਲਿਸ ਵਾਲਿਆਂ ਨੂੰ ਪਤਾ ਜੀ ਕਿ ਉਹ ਮੋਬਾਈਲ ਵੀ ਉਹਨਾਂ ਕੋਲ ਹੀ ਸਾਰਾ। ਇਹ ਲੈ ਕੇ ਇੱਥੋਂ ਉਹਦਾ ਸਾਲਾ ਗਿਆ ਜੀ, ਅੱਡੇ ਤੋਂ ਚੜਾ ਕੇ।
ਇੱਥੋਂ ਲੈ ਗਿਆ?
ਹਾਂਜੀ।
ਉਸ ਤੋਂ ਬਾਅਦ ਕਿੱਥੇ ਜਾਂਦੇ ਉਹ?
ਉਸ ਤੋਂ ਬਾਅਦ ਉਹ ਜਾਂਦੇ ਸਾਡੇ ਇੱਥੇ ਢਾਬਾ, ਕੱਸੀ ਤੇ ਢਾਬਾ ਗਾ ਜੀ, ਉੱਥੇ ਖੜੇ ਹੈਗੇ। ਉੱਥੋਂ ਫਿਰ ਉਹ ਇੱਥੋਂ ਇਕੱਲਾ ਲੈ ਗਏ, ਉੱਥੋਂ ਤਿੰਨ ਜਣੇ ਹੋ ਗਏ। ਉੱਥੋਂ ਫਿਰ ਇਹ ਤੋਂ ਬਾਅਦ ਤਾਂ ਪਤਾ ਨਹੀਂ ਕਿਵੇਂ ਕੁਛ ਕਰਿਆ ਜੀ, ਕਿੱਧਰ ਲੈ ਕੇ ਗਏ ਕਿਵੇਂ ਨਾ। ਤੇ ਮੈਨੂੰ ਦੱਸਿਆ ਮੇਰੀ ਭਰਜਾਈ ਨੇ ਸ਼ਾਮ ਨੂੰ 6:30 ਵਜੇ ਵੀ ਐਂ ਕਰਕੇ ਗੱਗੂ 1 ਵਜੇ ਦਾ ਘਰੋਂ ਗਿਆ ਤੇ ਕਹਿੰਦੀ ਘਰੇ ਨਹੀਂ ਆਇਆ। ਫਿਰ ਮੈਂ ਫੋਨ ਕਰਕੇ ਪੁੱਛਿਆ, ਮੈਂ ਕਿਹਾ ਚੱਲ ਖੜ ਜਾ 2 ਮਿੰਟ, ਮੈਂ ਫੋਨ ਕਰਕੇ ਪਤਾ ਕਰਦਾ ਅੱਡੇ ਤੇ। ਜਦੋਂ ਮੈਂ ਫੋਨ ਕਰਿਆ, ਉਹ ਕਹਿੰਦੇ ਯਾਰ ਉਹ ਤੇਰੇ ਸਾਲੇ ਨਾਲ ਗਿਆ। ਮੈਂ ਦੁਬਾਰੇ ਫੇਰ ਫੋਨ ਲਾਇਆ ਮੇਰੀ ਭਰਜਾਈ ਨੂੰ, ਮੈਂ ਕਿਹਾ ਉਹ ਤਾਂ ਆਮਣੇ ਵਰਗਿਆਂ ਨਾਲ ਗਿਆ, ਤੂੰ ਕਹਿੰਦੀ ਹੈ ਵੀ ਕਿਹਦੇ ਨਾਲ ਗਿਆ? ਕਹਿੰਦੀ ਇੱਥੇ ਤਾਂ ਕੋਈ ਆਇਆ ਨਹੀਂ। ਮੈਂ ਕਿਹਾ ਵੀ ਮੈਨੂੰ ਨਹੀਂ ਪਤਾ, ਸਾਰਾ ਪਿੰਡ ਕਹੀ ਜਾਂਦਾ ਵੀ ਉਹਦਾ ਸਾਲਾ ਲੈ ਕੇ ਗਿਆ। ਉਹ ਕਹਿ ਕੇ ਵੀ ਗਿਆ ਵੀ ਮੈਂ ਆਪਦੇ ਸਾਲੇ ਨਾਲ ਜਾਂਦਾ। ਤੇ ਜਦੋਂ ਯਾਰਾਂ ਦੋਸਤਾਂ ਨੇ ਪੁੱਛਿਆ, ਕਹਿੰਦੇ ਕਿੱਧਰ ਜਾਣਾ, ਇੱਥੇ ਬੈਠਾ? ਉਹ ਕਹਿੰਦਾ ਮੇਰਾ ਰਿਸ਼ਤੇਦਾਰ ਆਉਂਦਾ ਯਾਰ, ਉਹਦੇ ਨਾਲ ਜਾਂਦਾ ਕਹਿੰਦਾ ਮੈਂ। ਫਿਰ ਜਿਹੜੇ CCTV ਕੈਮਰੇ ਖੁਲਾਏ ਆ, ਉਹਨਾਂ ਵਿੱਚ ਵੀ ਆਏ ਆ ਜੀ ਉਹ, ਵੀ ਉਹਦਾ ਸਾਲਾ ਹੀ ਲੈ ਕੇ ਗਿਆ।
ਸਾਲਾ ਲੈ ਗਿਆ?
ਹਾਂਜੀ।
ਘਰੇ ਜਦੋਂ ਤੁਸੀਂ ਕਹਿੰਦੇ ਆ ਵੀ ਉਹਦੇ ਨਾਲ ਚਲਾ ਗਿਆ, ਸਾਲੇ ਨਾਲ ਚਲਾ ਗਿਆ, ਲੋਕ ਵੀ ਦੱਸਦੇ ਆ, ਤੁਸੀਂ ਘਰੇ ਆ ਕੇ ਭਰਜਾਈ ਨੂੰ ਵੀ ਪੁੱਛਿਆ, ਉਹ ਕਹਿੰਦੀ ਮੈਨੂੰ ਤਾਂ ਪਤਾ ਨਹੀਂ ਹੈ ਨਾ, ਤੁਹਾਨੂੰ ਕਹਿੰਦੀ ਹੈ। ਫਿਰ ਉਹ ਕਿਸ ਤਰ੍ਹਾਂ ਡਰਾਮਾ ਚੱਲਦਾ ਰਿਹਾ? ਤੁਸੀਂ ਭਾਲਦੇ ਰਹੇ, ਕਹਿੰਦੇ 6-7 ਦਿਨ ਭਾਲਦੇ ਰਹੇ।
ਹਾਂਜੀ, ਭਾਲਦੇ ਰਹੇ। 8 ਤਰੀਕ ਦਾ ਗੁੰਮ ਸੀਗਾ ਜੀ, ਅਸੀਂ 13 ਤਰੀਕ ਤੱਕ ਭਾਲਦੇ ਰਹੇ। 13 ਤਰੀਕ ਨੂੰ ਡੈੱਡ ਬੋਡੀ ਮਿਲੀ ਹੈ ਸਾਨੂੰ। ਭਾਲਦੇ ਰਹੇ, ਸਾਡੇ ਨਾਲ ਵੀ ਜਾਂਦੇ ਰਹੇ, ਮਤਲਬ ਕਿ ਇਹਦਾ ਭਰਾ ਤਾਂ ਕੋਈ ਆਇਆ ਹੀ ਨਹੀਂ ਸੀ। ਇਹ ਕਹਿੰਦੇ ਅਸੀਂ ਤਾਂ ਮੌੜ ਮੂੜ ਜਾਂਦੇ ਹਾਂ, ਉੱਧਰ ਦੇਖ ਆਉਂਦੇ ਹਾਂ, ਕੋਟਲੀ ਕੰਨੀ ਦੇਖ ਆਉਂਦੇ ਹਾਂ। ਅਸੀਂ ਵੀ ਜਿਹੜੇ ਕੋਈ ਮੁੰਡੇ ਹੁੰਦੇ ਥੋੜ੍ਹਾ ਦੂਰ ਨਿਕਲ ਜਾਂਦੇ ਸੀਗੇ ਮੋਟਰਸਾਈਕਲਾਂ ਤੇ। ਤੈਂ ਤਾਂ ਹੁਣ ਸਾਨੂੰ ਕਿ ਲੋਕੇਸ਼ਨ ਕਢਾਈ ਸੀ, ਉਹ ਕੋਟਲੀ ਦੀ ਨਿਕਲੀ ਸੀ ਉਹਦੇ ਫੋਨ ਦੀ ਜੀ। ਅਸੀਂ ਉੱਥੇ ਵੀ ਗਏ, ਸਰਪੰਚ ਨਾਲ ਵੀ ਗੱਲਬਾਤ ਕਰੀ ਵੀ ਐਂ ਕਰਕੇ ਆਹ ਗੱਲ ਆ। ਉਹ ਕਹਿੰਦਾ ਵੀ ਜੇ ਕੋਈ ਬਿੜਕ ਲੱਗੀ ਵੀ ਦੱਸ ਦਾਂਗੇ। ਲੋਕੇਸ਼ਨ ਕਢਾਈ ਸੀਗੀ ਅਸੀਂ ਮੇਰੇ ਭਰਾ ਦੇ ਫੋਨ ਦੀ, ਕੋਟਲੀ ਜਾ ਕੇ ਬੰਦ ਹੋਈ ਸੀ। ਕੱਲ੍ਹ ਉਹਦੇ ਨਾਲ ਹੀ ਰਹਿ ਜਾਂਦੇ ਨੇ ਸਹੁਰਿਆਂ ਦੇ ਜੀ ਪਿੰਡ ਉਹ। ਤੇ ਦੇਖੋ ਹੁਣ ਸਾਨੂੰ ਕਿਹੜਾ।
ਫਿਰ ਉਹਦੀ ਡੈੱਡ ਬੋਡੀ ਕਿੱਥੋਂ ਮਿਲਦੀ ਹੈ?
ਡੈੱਡ ਬੋਡੀ ਤਾਂ ਜੀ ਉਹਦੀ ਇੱਧਰ ਆਪਣੇ ਆਹ ਸਹਾਰਾ ਕਲੱਬ ਵਾਲਿਆਂ ਨੂੰ ਮਿਲੀ ਸੀਗੀ ਸੂਏ ਚੋਂ ਜੀ।
ਸੂਏ 'ਚ ਮਿਲੀ?
ਹਾਂਜੀ ਸੂਏ ਤੋਂ ਮਿਲੀ ਸੀ।
ਜੀ।
ਫਿਰ ਉਹਨਾਂ ਨੇ ਡੈੱਡ ਬੋਡੀ ਆਪਣੇ ਆਹ ਸਿਵਲ ਹਸਪਤਾਲ ਪਹੁੰਚਾਤੀ ਸੀ ਬਠਿੰਡੇ ਜੀ। ਫਿਰ 13 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀਗਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੰਨੇ ਇੰਨੇ ਬੰਦਿਆਂ ਨੇ ਮਾਰਿਆ, ਆਹ ਬੰਦਿਆਂ ਦਾ ਹੱਥ ਸੀ ਵਿੱਚ?
ਅਸੀਂ CCTV ਕੈਮਰੇ ਖੁਲਾਏ ਸੀਗੇ ਜੀ। ਸਾਡੇ ਉਹ ਕੱਸੀ ਜਿਹੜਾ ਢਾਬਾ, ਉੱਥੇ ਹੀ ਸਾਰੇ ਬੰਦੇ ਦੀ ਜਾਣ ਪਛਾਣ ਹੋਈ ਹੈ ਜੀ। ਕਿਉਂ ਜਿਹੜੇ ਜਿਹੜੇ ਬੰਦੇ ਨੇ ਦੇਖਿਆ ਸੀਗਾ, ਉਹ ਬੰਦੇ ਤਾਂ ਕਹਿੰਦੇ ਵੀ ਬੰਦਾ ਹੀ ਉਹ ਆ ਇਹ। ਫਿਰ ਜਦੋਂ ਉਹੀ ਫੜ ਲਿਆ, ਫਿਰ ਉਹਨੇ ਦੱਸਤੇ ਸਾਰੇ ਜੀ ਵੀ ਅਸੀਂ ਆਹ ਬੰਦੇ ਸੀਗੇ।
ਉਹਦੇ ਸਾਲੇ ਨੇ ਸਾਰਾ ਕੁਝ ਦੱਸਤਾ?
ਹਾਂਜੀ।
ਕੀ ਉਹਨਾਂ ਨੇ ਆਵਦੀ ਭੈਣ ਦਾ ਨਾਮ ਵੀ ਵਿੱਚ ਲੈਤਾ ਤੁਹਾਡੀ ਭਰਜਾਈ ਦਾ?
ਹਾਂਜੀ, ਹਾਂਜੀ।
ਕੀ ਕਹਿੰਦੇ ਵੀ ਇਹਦਾ ਹੱਥ ਵਿੱਚ ਹੈ?
ਹਾਂ, ਵਿੱਚ ਹੈ ਜੀ ਕਹਿੰਦੇ ਹੱਥ ਇਹਦਾ। ਇਸੇ ਨੇ ਸਾਨੂੰ ਫੋਨ, ਇਹ ਫਿਰ ਫੋਨ ਕਰੀ ਵੀ ਗਈ ਨਾ ਜੀ, ਜਦੋਂ ਹੁਣ ਇਹ ਕੁਛ ਉਹ ਕਰਿਆ ਇਹਨੇ, ਕਹਿੰਦੇ ਇਹ ਫੋਨ ਕਰੀ ਗਈ ਸਾਨੂੰ ਵਾਰੀ ਵਾਰੀ ਵੀ ਕੀ ਬਣਿਆ, ਕੀ ਬਣਿਆ। ਜਦੋਂ ਸੱਤਵੀਂ ਚ ਕਾਲ ਚ ਕਹਿੰਦੇ ਵੀ ਕੰਮ ਤਾਂ ਹੋ ਗਿਆ। ਕੰਮ ਤਾਂ ਇਹਨਾਂ ਨੇ ਉਦੋਂ ਹੀ ਕਰਤਾ ਸੀ ਜਿੱਦੇ ਉਹ ਲੈ ਕੇ ਗਏ 8 ਤਰੀਕ ਨੂੰ ਜੀ।
6:30 ਵਜੇ ਉਹ ਪੈਸੇ ਵੀ ਲੈ ਕੇ ਗਏ ਇਹ ਤੋਂ ਬਾਅਦ ਚੋਂ 5000 ਰੁਪਈਆ ਇਹ ਕੰਮ ਕਰਕੇ। ਮੈਂ ਉਹ ਮੇਰੇ ਕੋਲੇ ਮੰਨੀ ਆ ਵੀ ਹਾਂ ਮੈਥੋਂ ਪੈਸੇ ਲੈ ਕੇ ਗਏ ਆ। ਜਦੋਂ ਮੈਂ ਗੱਲਬਾਤ ਕਰੀ ਉਹਦੇ ਨਾਲ, ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਜਿਹੜਾ ਕੰਮ ਹੋ ਗਿਆ ਠੀਕ ਹੈ, ਵੀ ਮੈਂ ਤੈਨੂੰ ਕਢਾ ਲੂੰ, ਤੂੰ ਮੈਨੂੰ ਸੱਚੀ ਗੱਲ ਦੱਸ ਦੇ। ਕਿਉਂ ਜਦੋਂ ਬਿਆਨਾਂ ਮੇਰੇ ਬਿਆਨਾਂ ਤੇ ਬੰਨੀ ਗਈ ਹੈ, ਮੇਰੇ ਬਿਆਨਾਂ ਤੇ ਉਹ ਨਿਕਲ ਜਾਂਦੀ। ਆਪਾਂ ਤਾਂ ਸੱਚਾਈ ਉਹ ਲਾਉਣੀ ਸੀ। ਕੁੱਟ ਬਥੇਰੀ ਪਈ ਹੈ, ਉਦੋਂ ਨਹੀਂ ਮੰਨੀ ਜੀ ਉਹ। ਪੁਲਿਸ ਵਾਲਿਆਂ ਕੋਲੇ ਮੰਨੀ ਨਹੀਂ, ਮੇਰੇ ਕੋਲੇ ਮੰਨ ਗਈ, ਕਹਿੰਦੀ ਵੀ ਹਾਂ ਮੈਂ ਸੀਗੀ ਵਿੱਚ ਕਹਿੰਦੀ।
ਜਦੋਂ ਤੁਹਾਡੇ ਕੋਲੇ ਮੰਨ ਗਈ, ਤੁਸੀਂ ਆਖਿਆ ਨਹੀਂ ਵੀ ਕਿਉਂ ਮਾਰਦੇ ਆ ਭਾਬੀ?
ਪੁੱਛਿਆ ਸੀ ਮੈਂ ਉਹਨੂੰ, ਮੈਂ ਕਿਹਾ ਕੀ ਗੱਲ ਸੀ ਵੀ ਤੂੰ ਕੀ ਗੱਲ, ਕਹਿੰਦੀ ਸਾਰੀਆਂ ਗੱਲਾਂ ਦੱਸਣ ਵਾਲੀਆਂ ਵੀ ਨਹੀਂ ਹੁੰਦੀਆਂ। ਮੈਂ ਕਿਹਾ ਚੱਲ ਠੀਕ ਆ, ਆਪਾਂ ਜਿੰਨਾ ਪਤਾ ਲਵਾਉਣਾ ਸੀ ਵੀ ਹਾਂ ਵਿੱਚ ਹੈਗੀ ਸੀ ਕਿ ਨਾ, ਓਨਾ ਪਤਾ ਲਵਾ ਲਿਆ ਆਪਾਂ। ਬਸ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਹੋਇਆ? ਪੈਸੇ ਪਿੱਛੇ ਹੋਇਆ ਜਾਂ ਕੋਈ ਹੋਰ ਗੱਲਬਾਤ ਸੀ?
ਨਹੀਂ, ਪੈਸੇ ਪਿੱਛੇ ਹੀ ਹੋਇਆ ਜੀ। ਅਸਲ ਤਾਂ ਮੇਨ ਗੱਲ ਤਾਂ ਪੈਸੇ ਪਿੱਛੇ ਹੀ ਹੋਇਆ। ਇਦੋਂ ਬਾਅਦ ਫਿਰ ਦੱਸੂਗੀ ਉਹਦੀ ਸੱਸ ਜਿੱਦੇ ਫੜੀ ਗਈ ਜੀ ਵੀ ਕੀ ਗੱਲ ਸੀ, ਕੀ ਬਾਤ ਹੈ ਜੀ। ਸਾਰਾ ਮੇਨ ਮੁੱਦਾ ਤਾਂ ਉਹਦੀ ਸੱਸ ਹੀ ਹੈ ਮੇਰੇ ਭਰਾ ਦੀ ਜੀ। ਉਹੀ ਦੱਸੂਗੀ ਸਾਰੀ। ਹਜੇ ਮੇਰੀ ਭਰਜਾਈ ਨੇ ਵੀ ਅੱਧੀ ਗੱਲ ਦੱਸੀ, ਅੱਧੀ ਦੱਸੀ ਨਹੀਂ। ਤੇ ਸਾਰਾ ਮੇਨ ਮੁੱਦਾ ਤਾਂ ਉਹਦੀ ਸੱਸ ਹੀ ਹੈ, ਜੇ ਉਹ ਫੜੀ ਜਾਵੇ ਤੇ ਪਤਾ ਹੀ ਨਹੀਂ ਕਿੰਨੇ ਕੁ ਹਜੇ ਖੁਲਾਸੇ ਹੋਣਗੇ ਜੀ ਹੋਰ, ਵੀ ਕਿਵੇਂ ਇਹਨਾਂ ਨੇ ਕੀ ਸੀ ਇਹਨਾਂ ਦੇ ਦਿਮਾਗ 'ਚ, ਕੀ ਗੱਲ ਸੀ, ਕਿਉਂ ਉਹਨੂੰ ਮਾਰਿਆ, ਕੀ ਚਾਹੁੰਦੀਆਂ ਸੀ ਇਹ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਉਹਨਾਂ ਦੇ ਕਿ ਸਾਡੇ ਜੀ?
ਤੁਹਾਡੇ।
ਸਾਡੇ ਹੁਣ ਆਹ ਦੋ ਤਾਂ ਮੇਰੇ ਭਰਾ ਦੀਆਂ ਬੇਟੀਆਂ ਜੀ, ਮੈਂ ਤੇ ਮੇਰੇ ਘਰ ਵਾਲੀ ਤੇ ਮੇਰਾ ਬੇਟਾ, ਮੰਮੀ ਡੈਡੀ ਹੈ ਜੀ।
ਹੁਣ ਇਹ ਦੋ ਬੇਟੀਆਂ ਹੀ ਕਰੇ ਰਹੇ?
ਹਾਂਜੀ, ਦੋ ਬੇਟੀਆਂ ਹੀ ਰਹਿ ਗਈਆਂ।
ਇਹਨਾਂ ਵਿਚਾਰਿਆਂ ਦਾ ਹੁਣ ਪਾਲ ਪੋਸ਼ਣ ਕੌਣ ਕਰੂ ਇਹਨਾਂ ਦਾ?
ਪਾਲ ਪੋਸ਼ਣ ਤਾਂ ਬਸ ਹੁਣ ਕਰਾਂਗੇ ਜੀ, ਹੁਣ ਉਹ ਤਾਂ ਜ਼ਹਿਰ ਜੇ ਸੀਗੇ ਵੀ ਕਿਉਂ ਹੁਣ ਭਰਾ ਤਾਂ ਮੇਰਾ ਮਰ ਗਿਆ, ਮਾਂ ਇਹਨਾਂ ਦੀ ਇਹੋ ਜਿਹੀ ਉਹ ਹੋ ਗਈ। ਹੁਣ ਪਾਲ ਪੋਸ਼ਣ ਤਾਂ ਕਰਾਂਗੇ ਜੀ, ਹੁਣ ਰਲ ਮਿਲ ਕੇ ਟਾਈਮ ਪਾਸ ਤਾਂ ਕਰਾਂਗੇ ਜੀ, ਜਿਵੇਂ ਕੁਛ ਹੋਇਆ ਰੁੱਖੀ ਮਿੱਸੀ, ਜਿਵੇਂ ਜ਼ਹਿਰ ਜੀ ਆਪ ਖਾਵਾਂਗੇ, ਹੋਰ ਜੇ ਇਹਨਾਂ ਨੂੰ ਖਵਾਵਾਂਗੇ ਜੀ।
ਬੇਟਾ, ਨਾਨਕੇ ਜਾਂਦੇ ਹੁੰਦੇ ਸੀ?
ਹਾਂਜੀ, ਕਦੇ ਕਦੇ ਜਾਂਦੇ ਸੀਗੇ।
ਆਹ ਤਾਂ ਕੁੜੀ ਛੁੱਟੀਆਂ 'ਚ ਰਹਿ ਕੇ ਵੀ ਆਈ ਸੀਗੀ ਉੱਥੇ।
ਆਹ ਕੁੜੀ ਰਹਿ ਕੇ ਆਈ ਸੀ ਮੇਰੀ ਭੈਣ ਜੀ।
ਨਾਮ ਕੀ ਬੇਟਾ, ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਮੈਂ ਪੰਜਵੀਂ ਕਲਾਸ 'ਚ ਪੜ੍ਹਦੀ ਹਾਂ ਜੀ।
ਪੰਜਵੀਂ ਕਲਾਸ 'ਚ।
ਹਾਂਜੀ।
ਮੰਮਾ ਡੈਡੀ ਨਾਲ ਲੜਦੀ ਰਹਿੰਦੀ ਸੀ?
ਹਾਂਜੀ।
ਨਹੀਂ ਲੜੀ ਸੀ ਕਦੇ? ਡੈਡੀ ਦਾ ਪਿਆਰ ਕਰਦੀ ਸੀ?
ਹਾਂਜੀ।
ਜੀ ਜੀ। ਕਿਉਂ ਪੁੱਤ ਓਏ?
ਹਾਂਜੀ।
ਕਰਦੇ ਸੀ ਪਿਆਰ ਮੰਮੀ?
ਹਾਂਜੀ, ਮੰਮੀ ਵੀ ਬਥੇਰਾ ਕਰਦੇ ਸੀ ਜੀ, ਡੈਡੀ ਵੀ ਜੀ। ਪਰ ਜੀ ਜਦੋਂ ਜੀ ਮੇਰੇ ਡੈਡੀ ਦਾ ਜੀ ਐਕਸੀਡੈਂਟ ਹੋ ਗਿਆ ਜੀ, ਉਦੋਂ ਬਾਅਦ ਜੀ ਸਾਡੀ ਮੰਮਾ ਜੀ ਸਾਡੀ ਜੀ ਨਾਨੀ ਨਾਲ ਰਲ ਕੇ ਜੀ ਵਿਗੜ ਗਈ ਜੀ। ਇਹ ਤੋਂ ਬਾਅਦ ਜੀ ਮੇਰੀ ਨਾਨੀ ਨੇ ਜੀ ਤੇ ਮੇਰੀ ਮੰਮੀ ਨੇ, ਮੇਰੇ ਮਾਮੇ ਨੇ ਜੀ, ਗਾਹਾਂ ਜੀ ਮੇਰੇ ਮਾਮਿਆਂ ਦੇ ਸਾਲਿਆਂ ਨੇ ਜੀ, ਇਹਨਾਂ ਨੇ ਜੀ ਮੇਰੇ ਡੈਡੀ ਨੂੰ ਮਰਵਾ ਦਿੱਤਾ। ਫਿਰ ਜੀ ਇੰਨੀ ਗੱਲ ਗੱਲ ਵੱਧ ਗਈ ਜੀ। ਇੱਕ ਜੀ ਬਾਣੀਆ ਗਾ ਜੀ, ਉਹਦੇ ਨਾਲ ਜੀ ਮੇਰੀ ਨਾਨੀ ਜੀ ਫਿਰਦੀ ਹੈ ਜੀ। ਹੁਣ ਜੀ ਅਸੀਂ ਤਾਂ ਬਸ ਇਹੀ ਚਾਹੁੰਦੇ ਹਾਂ, ਅਸੀਂ ਆਪਣੇ ਡੈਡੀ ਦਾ ਇਨਸਾਫ ਹੀ ਚਾਹੁੰਦੇ ਵੀ ਸਾਡੇ ਡੈਡੀ ਨੂੰ ਇਨਸਾਫ ਮਿਲ ਜੇ, ਨਾ ਤਾਂ ਮੇਰੀ ਨਾਨੀ ਫੜੀ ਜਾਵੇ ਤੇ ਨਾਲੇ ਉਹ ਬਾਣੀਆ ਫੜਿਆ ਜਾਵੇ। ਤਾਂ ਜਿਵੇਂ ਮੇਰਾ ਡੈਡੀ ਮੇਰਾ ਬਰਾਬਰ, ਅਸੀਂ ਉਹਨਾਂ ਨੂੰ ਪਾਉਣਾ ਚਾਹੁੰਦੇ ਹਾਂ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਹਾਂਜੀ, ਬਸ ਅਸੀਂ ਇਹੀ ਚਾਹੁੰਦੇ ਹਾਂ ਗਾ ਜੀ ਵੀ ਸਾਡੇ ਡੈਡੀ ਨੂੰ ਇਨਸਾਫ ਮਿਲ ਜੇ।
ਜੀ। ਨਾਨੀ ਤੁਹਾਨੂੰ ਕਿੰਨਾ ਕੁ ਪਿਆਰ ਕਰਦੀ ਸੀ ਨਾਨੀ?
ਬਹੁਤ ਕਰਦੀ ਸੀਗੀ।
ਨਾਨੀ ਬਹੁਤ ਪਿਆਰ ਕਰਦੀ ਸੀ। ਮਾਮੇ?
ਉਹ ਵੀ ਕਰਦੇ ਸੀਗੇ ਜੀ।
ਉਹ ਵੀ ਬਹੁਤ ਕਰਦੇ ਸੀ ਤੇ ਮੰਮੀ ਵੀ ਬਹੁਤ ਪਿਆਰ ਕਰਦੀ ਸੀ।
ਹਾਂਜੀ, ਮੰਮੀ ਡੈਡੀ ਸਾਰੇ ਬਹੁਤ ਕਰਦੇ ਸੀਗੇ ਜੀ। ਹੁਣ ਤਾਂ ਹੀ ਸਾਰੇ ਨਾਲ ਹੀ ਮੋਹ ਟੁੱਟ ਗਿਆ ਜੀ, ਉਹਨਾਂ ਨਾਲੋਂ, ਮੰਮੀ ਨਾਲੋਂ ਵੀ, ਨਾਨਾ ਨਾਨੀ ਨਾਲੋਂ, ਮਾਮਾ ਮਾਮੀ ਨਾਲ, ਸਾਰੇ ਨਾਲ ਉਹਨਾਂ ਨਾਲ ਤਾਂ ਮੋਹ ਟੁੱਟ ਗਿਆ। ਉਹ ਸਾਡੇ ਲਈ ਮਰ ਗਏ, ਅਸੀਂ ਉਹਨਾਂ ਲਈ ਮਰ ਗਏ। ਹੁਣ ਤਾਂ ਹੀ ਬਸ ਆਪਦੇ ਦਾਦਾ ਦਾਦੀ ਨੂੰ, ਆਪਦੇ ਚਾਚਾ ਚਾਚੀ ਨੂੰ, ਅਸੀਂ ਤਾਂ ਹੁਣ ਇਹਨਾਂ ਨੂੰ ਚਾਹੁੰਦੇ ਆ ਬਸ।
ਜੀ। ਮੈਂ ਤਾਂ ਹੋਰ ਕੀ ਗੱਲਬਾਤ ਹੁੰਦੀ ਰਹਿੰਦੀ ਸੀ ਘਰ ਦੇ ਵਿੱਚ, ਜਦੋਂ ਪਰਿਵਾਰ ਤਾਂ ਇੱਕ ਹੀ ਹੈ ਤੁਹਾਡਾ, ਸਾਰਾ ਇਕੱਠਾ ਹੀ ਹੈ?
ਹਾਂ ਪੁੱਤ, ਵਧੀਆ ਪੁੱਤ, ਵਧੀਆ। ਹੁਣ ਸਾਨੂੰ ਕੀ ਪਤਾ ਸੀ ਪੁੱਤ, ਵਧੀਆ ਨਵਾਉਂਦੀ ਧਵਾਉਂਦੀ ਸੀ ਉਹਨੂੰ, ਦਵਾਈ ਬੂਟੀ ਦਿੰਦੀ ਸੀ, ਵਧੀਆ ਸਾਡੇ ਨਾਲ ਬੋਲਦੀ ਚੱਲਦੀ ਸੀ। ਸਾਨੂੰ ਪਤਾ ਹੀ ਨਹੀਂ ਸੀ ਵੀ ਸਾਡੇ ਵਿੱਚ ਵੜ ਕੇ ਉਹ ਤਾਂ ਮਰਵਾ ਕੇ ਵੀ ਜੀ ਸਾਨੂੰ ਚਾਹ ਪਾਣੀਆਂ ਫੜਾਉਂਦੀ ਰਹੀ, ਸਾਡੇ ਵਿੱਚ ਹੀ ਤੁਰੀ ਫਿਰੀ ਮਰਵਾ ਕੇ ਵੀ। ਮੇਰੇ ਪੁੱਤ ਨੂੰ ਮਰਵਾ ਕੇ ਵੀ ਸਾਨੂੰ ਪਤਾ ਨਹੀਂ ਲੱਗਾ, ਸਾਨੂੰ ਵਿੜਕ ਨਹੀਂ। ਅਸੀਂ ਆਖਿਆ ਵੀ ਆਮਨੇ ਨਾ ਗਿਆ, ਆਮਨੇ ਨਾ ਗਿਆ। ਉਹ ਕਹਿੰਦੀ ਵੀ ਤੂੰ ਆਪਦੇ ਜਮਾਈ ਨੂੰ ਮਰਵਾ ਦੇਂਗੀ। ਉਹਦੀ ਸੱਸ ਬੋਲੀ ਮੈਨੂੰ ਵੀ ਤੂੰ ਆਪਦੇ ਜਮਾਈ ਨੂੰ ਮਰਵਾ ਦੇਂਗੀ, ਵੀ ਮੈਂ ਕਿਵੇਂ ਮਰਵਾ ਦੂੰ ਆਪਦੇ ਜਮਾਈ ਨੂੰ। ਉਹ ਤਾਂ ਜਦੋਂ ਪੁਲਿਸ ਨੇ ਸਾਨੂੰ ਜੀ ਸਿਵਿਆਂ ਚ ਲੈ ਗਏ ਸੱਕ, ਸਾਨੂੰ ਤਾਂ ਕੀ ਪਤਾ ਲੱਗਣਾ ਸੀ ਜੀ। ਚੱਲ ਅਸੀਂ ਸ਼ੱਕ ਸਾਨੂੰ ਸੀਗਾ ਵੀ ਜਦੋਂ ਲੈ ਕੇ ਗਿਆ, ਵੀ ਜਦੋਂ ਜਿਹੜਾ ਬੰਦਾ ਜ਼ਿੰਮੇਵਾਰ ਉਹੀ ਹੁੰਦਾ ਜੀ ਜਿਹੜਾ ਲੈ ਕੇ ਜਾਵੇ। ਬਾਹਰ ਦੀ ਬਾਹਰ ਹੀ ਇਹਨਾਂ ਨੇ ਜੇ ਘਰੇ ਆਉਂਦਾ ਸਾਨੂੰ ਪਤਾ ਲੱਗ ਜਾਂਦਾ ਵੀ ਸਾਲਾ ਹੀ ਲੈ ਕੇ ਗਿਆ। ਬਾਹਰ ਦੀ ਬਾਹਰ ਹੀ ਚੁਕਾਤਾ ਅੱਡੇ ਤੋਂ, ਬਾਹਰ ਦੀ ਬਾਹਰ ਸਾਨੂੰ ਚੁਕਾਤਾ ਜੀ, ਸਾਨੂੰ ਕੋਈ ਪਤਾ ਨਹੀਂ ਲੱਗਣ ਦਿੱਤਾ ਉਹ ਤੀਵੀਂ ਨੇ। ਉਹ ਮਰਵਾ ਕੇ ਵੀ ਮੇਰੇ ਪੁੱਤ ਨੂੰ ਸਾਡੇ ਵਿੱਚ ਬੈਠੀ ਰਹੀ।
ਤੁਹਾਡੇ ਚਾਚੇ ਦਾ ਮੁੰਡਾ ਸੀ?
ਇਹ ਚਾਚਾ ਜੀ ਲੱਗਦੇ ਸੀ ਮੇਰੇ ਜੀ।
ਤੁਹਾਡੇ ਚਾਚਾ ਜੀ ਸੀ?
ਹਾਂਜੀ।
ਕਿਵੇਂ ਲੱਗਦਾ ਜਿਹੜਾ ਦੱਸ ਰਹੇ ਆ ਕਿ ਉਹਦੇ ਪਰਿਵਾਰ ਦੇ ਸਾਰੇ ਮੈਂਬਰਾਂ ਨੇ ਵੀ ਦੱਸਿਆ ਕਿ ਉਹਦੇ ਘਰ ਵਾਲੀ ਦਾ ਵਿੱਚ ਹੱਥ ਆ ਮਾਰਨ ਦੇ ਵਿੱਚ?
ਹਾਂਜੀ, ਪੂਰੀ ਹੱਥ ਹੈ ਜੀ, ਜ਼ਿਆਦਾ ਇਹਦੀ ਸੱਸ ਦਾ ਜੀ, ਤੇ ਉਹ ਹਜੇ ਤੱਕ ਅਰੈਸਟ ਨਹੀਂ ਕਰੀ, ਮਤਲਬ ਇਹਨਾਂ ਦੇ ਚਾਰਾਂ ਦੀ ਨਾਂ ਕਨਫਰਮ ਕਰਿਆ ਉਹਨਾਂ ਨੇ ਜੀ। ਉਹ ਹਜੇ ਤੱਕ ਫਰਾਰ ਹੀ ਹੈ ਜੀ ਉਸ ਦਿਨ ਦੀ ਜੀ। ਇਹ ਡੈੱਡ ਬੋਡੀ ਆਪਾਂ ਸਿਵਿਆਂ 'ਚ ਲੈ ਗਏ ਸੀ ਜੀ, ਉੱਥੋਂ ਜਦੋਂ ਰੌਲਾ ਪਿਆ ਫੇਰ ਘਰੇ ਲਿਆਂਦੀ ਹੈ ਜੀ। ਉਸ ਤੋਂ ਬਾਅਦ ਅਸੀਂ ਪੁਲਿਸ ਸਟੇਸ਼ਨ ਲੈ ਗਏ ਡੈੱਡ ਬੋਡੀ ਨੂੰ, ਫਿਰ ਮੁਲਾਜ਼ਮਾਂ ਨੇ ਭਾਲ ਕਰੀ ਹੈ ਜੀ ਉਹਨਾਂ ਦੀ, ਫਿਰ ਅਰੈਸਟ ਕਰਿਆ ਜੀ।
ਫੇਰ ਕਰਿਆ?
ਹਾਂਜੀ।
ਕੀ ਲੱਗਦਾ ਵੀ ਜਿਹੜਾ ਪੈਸਾ ਲੋਕਾਂ ਨੇ ਦਿੱਤਾ ਸੀ ਉਸ ਨੂੰ ਵੇਖ ਕੇ ਮਨ ਬੇਈਮਾਨ ਹੋ ਗਿਆ ਜਾਂ ਕੋਈ ਗੱਲਬਾਤ ਹੋਰ ਸੀ ਵਿੱਚ ਕਿਸੇ ਨਾਲ?
ਨਹੀਂ ਜੀ, ਉਹੀ ਕਾਲ ਬਣ ਗਿਆ ਜੀ ਇਹਦਾ, ਪੈਸੇ ਦੇ ਕਾਰਨ ਹੀ ਹੋਇਆ ਜਿੰਨਾ ਹੋਇਆ ਜੀ। ਪਹਿਲਾਂ ਇਹ ਮੇਰੀ ਮਾਸੀ ਜਮਾਂ ਸਹੀ ਸੀ ਜੀ, ਜਦੋਂ ਦੀ ਇਹਦੀ ਮਤਲਬ ਮਾਂ ਆਉਣ ਲੱਗ ਗਈ ਆ, 2 ਮਹੀਨੇ ਦਾ ਕਲੀਅਰ ਹੋ ਗਿਆ ਜੀ, ਉਦੋਂ ਦਾ ਜ਼ਿਆਦਾ ਉਹ ਹੋ ਗਿਆ ਜੀ, ਰੌਲਾ ਪੈ ਗਿਆ। ਉਹ ਤੋਂ ਪਹਿਲਾਂ ਜਮਾਂ ਸਹੀ ਸੀ ਜੀ। ਆ 2 ਮਹੀਨੇ ਦਾ ਜ਼ਿਆਦਾ ਕਰਕੇ ਜਦੋਂ ਦੇ ਪੈਸੇ ਆਏ ਆ ਜੀ, ਉਹ ਤੋਂ ਬਾਅਦ ਜਦੋਂ ਉਹ ਆਉਣ ਜਾਣ ਲੱਗ ਗਈ, ਇਹਨਾਂ ਨੂੰ ਤਾਂ ਬਾਹਰ ਹੀ ਕੱਢਤਾ ਸਾਰਿਆਂ ਨੂੰ ਜੀ, ਉਦੋਂ ਵੱਧ ਹੋ ਗਿਆ ਜੀ ਥੋੜ੍ਹਾ ਜਿਹਾ।
ਲੋਕਾਂ ਨੇ ਤਾਂ ਵੇਖੋ ਮਦਦ ਕੀਤੀ ਸੀ ਵੀ ਗਰੀਬ ਦੇ ਕੋਲ ਪੈਸਾ ਨਹੀਂ ਹੁੰਦਾ, ਗਰੀਬ ਦੀ ਜਾਨ ਬਾਜੂ ਮਦਦ ਕਰੀ ਸੀ। ਪਤਾ ਸੀ ਵੀ ਜਿਹੜਾ ਇਹ ਪੈਸਾ ਆਇਆ ਬਾਹਰੋਂ, ਦਾਨ ਕੀਤਾ ਪੈਸਾ ਲੋਕਾਂ ਨੇ ਇਲਾਜ ਖਾਤਰ, ਇਹ ਕਾਲ ਬਣ ਕੇ ਆਜੂ ਉਹਦਾ?
ਨਹੀਂ ਜੀ, ਇਹ ਤਾਂ ਕੀ ਪਤਾ ਸੀ ਜੀ, ਲੋਕਾਂ ਨੇ ਤਾਂ ਮਦਦ ਕਰਦੇ ਆ, ਗਰੀਬ ਪਰਿਵਾਰ ਦੇਖ ਕੇ ਮਦਦ ਕਰੀ ਸੀ। ਵੈਸੇ ਹੁਣ ਜਮਾਂ ਸਹੀ ਹੋ ਗਿਆ ਸੀ ਜੀ, ਜਮਾਂ ਸਹੀ ਸੀ, ਖਾਂਦਾ ਪੀਂਦਾ ਸੀ, ਓਕੇ ਸੀ, ਸਾਰੇ ਇੱਕ ਨੂੰ ਪਛਾਣਦਾ ਸੀ ਜੀ। ਬਸ ਉਹ ਘਰੋਂ ਲੈ ਗਏ ਚੜ੍ਹਾ ਕੇ ਜੀ, ਤੇ ਉਹ ਤੋਂ ਬਾਅਦ ਜਾ ਕੇ ਮਾਰਤਾ ਜੀ। ਇੱਥੋਂ ਫੋਨ ਕਰਕੇ ਸੱਦਿਆ ਬੱਸ ਸਟੈਂਡ ਤੇ ਜੀ। ਬੱਸ ਸਟੈਂਡ ਤੋਂ ਬਾਅਦ ਲੈ ਗਏ, ਉਹ ਸਾਨੂੰ ਫੋਟੋ 'ਚ ਮਿਲ ਗਿਆ ਜੀ, ਤੇ ਨਹੀਂ ਤਾਂ ਕੋਈ ਭਾਲ ਹੀ ਨਹੀਂ ਮਿਲਣੀ ਸੀ। ਇਹ 8 ਤਰੀਕ ਦੀ ਗੱਲ ਆ, 8 ਨੂੰ ਇਹ ਗਿਆ ਜੀ। 8 ਨੂੰ ਦੁਪਹਿਰੇ ਗਿਆ, 1 ਵਜੇ ਲੈ ਕੇ ਗਏ ਜੀ ਇਹਨੂੰ, ਤੇ 1:55 ਮਿੰਟਾਂ ਤੇ ਇਹ ਖੜੇ ਆ ਉੱਥੇ ਸੂਏ ਤੇ ਜਾ ਕੇ ਜੀ ਚਾਰੇ। ਉਹ ਤੋਂ ਬਾਅਦ ਸਾਨੂੰ ਫੋਟੋਆਂ 'ਚ ਦੇਖ ਲਿਆ ਸੀ ਜੀ। ਸਾਨੂੰ ਹੋਰ ਬੰਦੇ ਨੇ ਵੀ ਦੱਸਿਆ ਵੀ ਐਂ ਕਰਕੇ ਇਹਦਾ ਸਾਲਾ ਲੈ ਕੇ ਗਿਆ। ਇਹਦੀ ਬੇਟੀ ਨੇ ਵੀ ਫੋਨ ਲਾਇਆ ਜੀ ਇਹਨੂੰ, ਛੋਟੀ ਨੇ। ਛੋਟੀ ਨੇ ਫੋਨ ਲਾਇਆ, ਕਹਿੰਦੀ ਡੈਡੀ ਕਿੱਥੇ ਆ? ਕਹਿੰਦਾ ਮੈਂ ਐਂ ਕਰਕੇ ਤੇਰੇ ਆਮਣੇ ਮਾਮੇ ਨਾਲ ਹੈ। ਉਹ ਤੋਂ ਬਾਅਦ ਜਦੋਂ ਇੰਨੀ ਗੱਲ ਕਹੀ, ਉਹ ਕਹਿੰਦੇ ਵੀ ਫੋਨ ਆਈ ਜਾਂਦੇ ਲਗਾਉਣਾ ਦੇ, ਫੋਨ ਕੱਟ ਦੋ। ਉਹ ਤੋਂ ਬਾਅਦ ਇਹਦਾ ਫੋਨ ਬੰਦ ਆਉਣ ਲੱਗ ਗਿਆ ਜੀ। ਜਦੋਂ ਫੋਨ ਬੰਦ ਆਉਣ ਲੱਗਿਆ, ਸਾਨੂੰ ਸ਼ੱਕ ਤਾਂ ਪਹਿਲਾਂ ਹੀ ਸੀ ਤੇ ਅਸੀਂ ਭਾਲਦੇ ਰਹੇ, ਚੱਲ ਭਾਲੀ ਗਏ ਜੀ। ਇਹ 9 ਤਰੀਕ ਨੂੰ ਸੂਏ 'ਚ ਗਿਆ ਜੀ। ਜਦੋਂ 9 ਤਰੀਕ ਨੂੰ ਸਮਾਜ ਸੇਵਕਾਂ ਨੇ ਕੱਢਿਆ ਜੀ, ਇਹ ਡੈੱਡ ਬੋਡੀ ਬਠਿੰਡੇ ਗਈ ਜੀ, ਸਿਵਲ ਲਾਈਨ 'ਚ ਗਈ ਜੀ। ਇਹ 10 ਤਰੀਕ ਵਾਲੇ ਅਖਬਾਰ 'ਚ ਖਬਰ ਆ ਗਈ ਜੀ। ਸਾਡੇ ਕੋਲੇ 10 ਤਰੀਕ ਵਾਲਾ ਅਖਬਾਰ ਆਇਆ 11 13 ਤਰੀਕ ਨੂੰ ਜੀ, 11 ਕੁ ਨੂੰ ਆ ਗਿਆ ਸ਼ਾਮ ਨੂੰ। ਤੇ ਅਸੀਂ ਪਤਾ ਕਰਿਆ ਵੀ ਕਈ ਵਾਰ ਸਾਡਾ ਆਪਦਾ ਹੀ ਨਾ ਬੰਦਾ ਹੋਵੇ। ਅਸੀਂ 13 ਨੂੰ ਹਸਪੀਟਲ ਗਏ, ਬਸ 20 ਕੁ ਮਿੰਟ ਹੀ ਰਹਿ ਗਏ ਸੀ ਜੀ। ਜੇ ਨਾ ਜਾਂਦੇ ਤਾਂ ਉਹ ਸਸਕਾਰ ਕਰ ਦਿੰਦੇ ਜੀ। ਫਿਰ ਡੈੱਡ ਬੋਡੀ ਤਾਂ ਉੱਥੋਂ ਲੈ ਕੇ ਆਏ ਜੀ ਅਸੀਂ ਬਠਿੰਡੇ ਹਸਪੀਟਲ ਤੋਂ ਜੀ। ਫਿਰ ਆ ਕੇ ਕਨਫਰਮ ਕਰਿਆ ਜੀ, ਲੈ ਕੇ ਆਂਦਾ ਘਰੇ। ਫਿਰ ਗੱਲਾਂ ਨਿਕਲਦੀਆਂ ਨਿਕਲ ਆਈਆਂ ਜੀ ਹੌਲੀ ਹੌਲੀ। ਪੂਰਾ ਹੱਥ ਹੀ ਹੈ ਜੀ ਇਹਦੇ ਘਰ ਵਾਲੀ ਦਾ ਹੀ ਹੈ ਜੀ, ਜ਼ਿਆਦਾ ਇਹਦੀ ਨਾਨੀ ਦਾ ਜੀ।
ਜਿਵੇਂ ਕਿ ਸਹੁਰੇ ਪਰਿਵਾਰ ਦਾ ਸਾਰਾ।
ਹਾਂ, ਸਹੁਰੇ ਪਰਿਵਾਰ ਦਾ ਹੀ ਪੂਰਾ ਜੀ, ਪੂਰਾ ਸਹੁਰਾ ਪਰਿਵਾਰ ਹੈ ਜੀ। ਇੱਕ ਇਹਦਾ ਸਾਲਾ ਸੀ ਜੀ, ਇੱਕ ਉਹਦੇ ਦੋ ਸਾਲੇ ਆ ਜੀ, ਉਹਦਾ ਅਰੈਸਟ ਹੀ ਹੈ ਜੀ, ਘਰ ਵਾਲੀ ਵੀ ਅਰੈਸਟ ਹੈ ਜੀ। ਧਾਰਾਂ ਲੱਗੀਆਂ ਹੋਈਆਂ ਤੇ 302 ਹੀ ਲਾਈ ਹੈ ਜੀ। ਇਹ ਬਦਲ ਕੇ ਧਾਰਾ 103 ਕਰਤੀ ਜੀ, ਇੱਕ ਕਲੀਅਰ ਹੈ ਜੀ, ਕਰੀਆਂ ਪਹਿਲਾਂ ਧਾਰਾਂ ਤਾਂ ਲੱਗੀਆਂ ਜੀ। ਕੱਲੀ ਇਹਦੀ ਸੱਸ ਫਰਾਰ ਹੈ ਅਜੇ ਤੱਕ ਜੀ। ਉਹਨਾਂ ਨਾਂ ਵੀ ਬਿਆਨਾਂ 'ਚ ਲਿਖਾਇਆ ਉਹਦੇ ਬ੍ਰਦਰ ਨੇ ਜੀ, ਬਿਆਨ ਦਿੱਤੇ ਆ, ਪਰ ਇਹਦੀ ਸੱਸ ਨਹੀਂ ਕਨਫਰਮ ਕਰੀ ਅਜੇ ਤੱਕ ਜੀ। ਉਹ ਕਹਿੰਦੇ ਅਸੀਂ ਬਗੈਰ ਸਬੂਤਾਂ ਤੋਂ ਫੜ ਨਹੀਂ ਸਕਦੇ ਜੀ ਅਜੇ ਤੱਕ। ਹਾਂਜੀ, ਉਹ ਪੁਲਿਸ ਕਰ ਰਹੀ ਆਪਦੀ ਕਾਰਵਾਈ ਜੀ। ਉਹ ਕਹਿੰਦੇ ਵੀ ਫੜਾਂਗੇ ਜਲਦੀ ਜੀ। ਹਾਂਜੀ।
ਬਾਪੂ, ਕਿਵੇਂ ਲੱਗਦਾ ਹੈ ਜਿਹੜਾ ਇਹ ਕਹਿੰਦੇ ਵੀ ਘਰ ਵਾਲੀ ਨੇ ਕੀਤਾ ਕਤਲ, ਜਿਹੜੇ ਸਾਲੇ ਹੁੰਦੇ ਆ ਉਹ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਕੁੜੀ ਨੂੰ, ਜੇਕਰ ਕੁੜੀ ਗਲਤ ਚੱਲਦੀ ਹੈ ਸਮਝਾਉਂਦੇ ਆ ਵੀ ਨਹੀਂ ਇਹ ਤਾਂ ਤੇਰੇ ਘਰ ਵਾਲਾ, ਤੁਸੀਂ ਕਹਿ ਰਹੇ ਆ ਵੀ ਉਹ ਵੀ ਨਾਲ ਰਲ ਗਏ ਇਸ ਕੰਮ ਦੇ ਵਿੱਚ।
ਹਾਂ ਜੀ, ਬੱਚਾ ਜੀ ਉਹ ਹੱਥ ਹੀ ਇਹਨਾਂ ਦਾ ਜੀ। ਹਾਂ, ਮੇਰੀ ਨੂੰਹ ਦਾ, ਮੇਰੀ ਕੁੜਮਣੀ ਦਾ ਤੇ ਇਹਦੇ ਭਰਾ ਦਾ ਪੂਰਾ ਹੱਥ ਹੈ ਜੀ, ਇਹਨਾਂ ਨੇ ਲਿਜਾ ਕੇ ਮਾਰਿਆ। ਹਾਂ, ਇੱਥੋਂ ਜਮਾ ਸਾਡਾ ਮੌਕਾ ਵੇਖ ਲਿਆ ਨੇ। ਮੈਂ ਮੇਰੇ ਘਰ ਵਾਲੀ ਦਾ ਗਿੱਟਾ ਉਹ ਇੱਥੋਂ ਹੋ ਗਿਆ ਸੀਗਾ, ਉਤਰ ਗਿਆ ਸੀਗਾ। ਮੈਂ ਤਾਂ ਵਗ ਗਿਆ ਕੋਟ ਸ਼ਮੀਰ, ਉਹਨੂੰ ਪਤਾ ਸੀ ਮੇਰੀ ਨੂੰਹ ਨੂੰ ਵੀ ਇਹ 3-4 ਘੰਟੇ ਤਾਂ ਮੁੜਦੇ ਨਹੀਂ। ਬਸ ਇਹਨਾਂ ਨੇ ਕਰਕੇ ਕਰੈਕਟ ਫੋਨ ਫਾਨ ਨੇ ਲਾ ਕੇ ਨੰਬਰ ਜਰਕ ਨੇ ਆਪਦੇ ਭਰਾ ਸੱਦ ਕੇ ਤੇ ਇਹਨੂੰ ਚੁਕਾਤਾ ਜੀ। ਤੇ ਦਾਲ 'ਚ ਵੀ ਪਾਇਆ ਜਿਹਨੂੰ ਦੇ ਕੇ ਗਏ ਨੂੰ ਪਹਿਲਾਂ ਸਾਥੋਂ ਮਗਰੋਂ ਕੁਛ ਫੜਾਤਾ ਇਹਨੂੰ ਦਾਲ ਕੁਛ, ਜੋ ਰੋਟੀ ਰਾਟੀ ਖਾਧੀ ਇਹਨੇ ਤੇ ਆਦਾ ਮੈਨੂੰ ਐਂ ਲੱਗਦਾ ਦਾਲ ਕੌੜੀ ਹੁੰਦੀ ਹੈ, ਜਿਵੇਂ ਇਹ ਵਿਸਾਰ ਵੱਧ ਪੈ ਗਿਆ ਹੁੰਦਾ ਜਾਂ ਤਾਂ।
ਤੇ ਜਦੋਂ ਅਸੀਂ ਆਏ ਜੀ ਤੇ ਇਹਨੇ ਜੋ ਚੁਕਾਤਾ, ਅਸੀਂ ਚੱਲ ਵੀ ਜਦੋਂ ਆਪਦੇ ਰਿਸ਼ਤੇਦਾਰ ਨਾਲ ਹੀ ਵਗ ਗਿਆ ਵੀ ਚੱਲ ਅੱਜ ਹੁਣ ਇਦੂੰ ਤਾਂ ਵੱਡੀ ਕੋਈ ਰਿਸ਼ਤੇਦਾਰ ਨਹੀਂ ਹੁੰਦੀ। ਹਾਂ, ਤੇ ਇਹਨਾਂ ਨੇ ਜਾ ਕੇ ਕਤਲ ਕਰਤਾ ਜੀ ਲਿਜਾ ਕੇ। ਹਾਂ, ਕੱਲੇ ਪੈਸਿਆਂ ਪਿੱਛੇ।
ਜੀ।
ਹਾਂ, ਇਹ ਸਾਡੇ ਇੱਥੇ ਧਰਨੇ ਹੀ ਮਾਰੀ ਬੈਠੀ ਰਹੀ ਜੀ ਇਹ, ਇਹਦੀ ਸੱਸ ਮੁੰਡੇ ਦੀ, ਗੁਰਸੇਵਕ ਦੀ। ਇਹਨੂੰ ਜਦੋਂ ਪੈਸਿਆਂ ਦਾ ਪਤਾ ਲੱਗ ਗਿਆ ਵੀ ਇੰਨੇ ਪੈਸੇ ਆ ਗਏ, ਹੱਲੀ ਨਹੀਂ ਇੱਥੋਂ ਇਹ। ਹਾਂ, ਤੇ ਜਿੱਦੇ ਦੀ ਸਾਨੂੰ ਡੈੱਡ ਬੋਡੀ ਤੇ ਆਉਂਦੀ ਹੈ, ਉਹਦੇ ਇਹ ਤੜਕੇ 'ਚ ਨਿਕਲ ਗਈਆਂ ਦੋਨੇ ਮਾਵਾਂ ਧੀਆਂ ਸਦੇਹਾਂ। ਤੇ ਅਸੀਂ ਆਖਿਆ ਵੀ ਇਹਨਾਂ ਨੂੰ, ਜਦੋਂ ਸਾਨੂੰ ਪਤਾ ਲੱਗਾ ਵੀ ਸਾਨੂੰ ਮੁੰਡਾ ਮਿਲ ਗਿਆ ਆਪਣਾ, ਇਹ ਲਾਸ਼ ਮਿਲ ਗਈ, ਵੀ ਲੈ ਤੁਸੀਂ ਆ ਜਾਓ ਭਾਈ, ਹਸਪਤਾਲ 'ਚ ਆ ਜਾਓ। ਤੇ ਉੱਥੋਂ ਅਸੀਂ ਅੱਜ ਹਾਂ ਫਲਾਨੇ ਥਾਂ ਤੁਰਦੀਆਂ ਅਸੀਂ, ਹਾਂ ਫਲਾਨੇ ਥਾਂ ਤੁਰਦੀਆਂ ਕਰ ਕਰਕੇ ਤੇ ਉਹ ਆਂਹਦੇ ਵੀ ਜਾਂ ਤਾਂ ਸੱਦੋ ਜਾਂ ਤੇ ਚੱਲ ਫੇਰ ਦਸਤਖਤ ਕਰਾ ਦਿਓ। ਤੇ ਅਸੀਂ ਭਾਈ ਫਿਰ ਉੱਥੋਂ ਆਤਾ ਵੀ ਚੱਲ ਤੁਸੀਂ ਘਰ ਨੂੰ ਵਗ ਚਲੋ ਸਿੱਧੀਆਂ। ਤੇ ਘਰ ਨੂੰ ਵੀ ਜੇ ਕਿਹੜਾ ਆਉਣ ਜੀ, ਅਸੀਂ ਲੈ ਆਏ ਮੁੰਡੇ, ਲਾਸ਼ ਨੂੰ ਲੈ ਆਏ। ਤੇ ਇਹ ਆ ਗਏ ਜੀ, ਵਿਹੜੇ ਚੋਂ ਆ ਗਈਆਂ ਤਿੰਨ ਚਾਰ ਬੁੜੀਆਂ ਜੀ। ਤਿੰਨ ਚਾਰ ਬੁੜੀਆਂ ਵਿਹੜੇ ਚੋਂ ਆ ਗਈਆਂ। ਇੱਕ ਮੇਰੀ ਨੂੰਹ ਆ ਗਈ, ਇੱਕ ਮੇਰਾ ਕੁੜਮਾ ਆ ਗਿਆ। ਨਾ ਮੁੰਡਾ ਆਇਆ ਕੋਈ ਦੋਨਾਂ ਚੋਂ ਤੇ ਨਾ ਹੀ ਮੇਰੀ ਕੁੜਮਣੀ ਆਈ, ਜਿੱਥੋਂ ਮੈਨੂੰ ਵੀ ਸ਼ੱਕ ਪਿਆ। ਹਾਂ, ਜਦੋਂ ਆਂਹਦੇ ਵੀ ਇਹਨੇ ਫਿਰ ਰੌਲਾ ਪੈ ਗਿਆ ਜੀ। ਤੇ ਮੇਰੀ ਨੂੰਹ ਮੇਰੇ ਘਰ ਵਾਲੇ ਨੂੰ ਉਹ ਮਾਰਨ ਲੱਗੀ, ਰੋਹਬ ਸੋਹਬ ਮਾਰਨ ਲੱਗੀ। ਤੇ ਬਸ ਉੱਥੇ ਰੌਲਾ ਪੈ ਗਿਆ। ਫਿਰ ਆਖੇ ਵੀ ਸਾਰਿਆਂ ਦੀ ਇਹਨੂੰ ਥਾਣੇ ਲੈ ਚੱਲੋ। ਹਾਂ, ਫਿਰ ਥਾਣੇ ਲੈ ਗਏ ਜੀ। ਥਾਣੇ ਜਾ ਕੇ ਫਿਰ ਉਹਨਾਂ ਨੂੰ ਉਹ ਲਿਖਾ ਲਖੂ ਕੇ ਤੇ ਉਹ ਮੁੰਡੇ ਨੂੰ ਚੁਕਾਇਆ ਜੀ। ਹਾਂ, ਤੇ ਲਾਸ਼ ਉੱਥੇ ਫਿਰ 4 ਦਿਨ ਫੇਰ ਪਈ ਰਹੀ ਜੀ।
ਜੀ।
ਹਾਂ, ਹਸਪਤਾਲ 'ਚ।
ਜੀ, ਜੀ।
ਤੇ ਫਿਰ ਉਹਨਾਂ ਨੇ ਫੜੀ ਹੈ ਜੀ ਇਹ। ਹਾਂ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਵਿਆਹ ਨੂੰ ਜੀ ਮੈਨੂੰ ਲੱਗਦੀ 15 ਕੁ ਸਾਲ ਹੋ ਗਏ ਹੋਣਗੇ ਜੀ।
15 ਸਾਲਾਂ ਵਿੱਚ?
ਹਾਂ।
15 ਸਾਲਾਂ ਦੇ ਵਿੱਚ ਕਹਿੰਦੇ ਪਹਿਲਾਂ ਠੀਕ ਰਹਿੰਦੀ ਸੀ, ਐਡੀ ਛੇਤੀ ਕਿਵੇਂ ਬਦਲ ਗਈ?
ਬਿਲਕੁਲ ਸਹੀ ਸੀ, ਬਿਲਕੁਲ, ਬਿਲਕੁਲ। ਇਹ ਮੇਰਾ ਮੁੰਡਾ ਹੁਣ ਦਿਮਾਗ ਉਹ ਹੋ ਗਿਆ ਜਦੋਂ ਇਹਨਾਂ ਨੂੰ ਐ ਹੈਗਾ ਵੀ ਇਹ ਤੇ ਰਿਹਾ ਕੰਮ ਦਾ। ਹਾਂ, ਵੀ ਆਪਾਂ ਇਹਦਾ ਖਹਿੜਾ ਛੱਡੋ। ਅੱਵਲ ਤਾਂ ਇਹ ਉੱਥੇ ਹੀ ਪਰ ਵੀ ਇਹਦਾ ਆਪਾਂ ਖਹਿੜਾ ਛੱਡ ਦਈਏ ਹੁਣ। ਤੇ ਖਹਿੜਾ ਤਾਂ ਉਹਨੇ ਹੁਣ ਹੁਣ ਹੁੰਦਾ ਜਾਂਦਾ ਸੀ ਠੀਕ, ਇਹ ਠੀਕ ਹੋ ਗਿਆ ਸੀਗਾ। ਰੁਪਈਏ 'ਚ ਚਵਾਨੀ ਕੁ ਰਹਿ ਗਈ ਸੀ। ਇਹਨਾਂ ਨੂੰ ਐ ਹੋ ਗਿਆ ਵੀ ਆਪਾਂ ਨੂੰ ਇਹ ਹੁਣ ਵੀ ਆਪਾਂ ਨੂੰ ਨਾ ਉਹ ਕਰੇ ਇਹ, ਵੀ ਨਾ ਆਪਾਂ ਤੋਂ ਜਾਇਆ ਜਾਣਾ ਕਿਸੇ ਪਾਸੇ। ਬਸ ਇਹਨਾਂ ਨੂੰ ਜਚੀ ਗਈ ਵੀ ਇਹ ਕੰਮ ਵਾਲਾ ਨਹੀਂ। ਤੇ ਆਪਾਂ ਇਹਦਾ ਖਹਿੜਾ ਛੱਡੋ ਤੇ ਇਹਨੂੰ ਮਰਵਾ ਦਿਓ ਤੇ ਆਪਾਂ ਕਿਸੇ ਨਾਲ ਹੋਰ ਗਾਹਾਂ ਵੀ ਕ੍ਰਿਟ ਹੋਊਗਾ ਇਹਨਾਂ ਦਾ। ਹਾਂ, ਤੇ ਗਾਹਾਂ ਜਦੋਂ ਹਾਂ ਵੀ ਹੁਣ ਇਹਨਾਂ ਨੂੰ ਐ ਸੀ ਬਸ ਇਹਦਾ ਖਹਿੜਾ ਛੱਡ ਦਿਓ ਵੀ ਕੁੜੀਆਂ ਆਪਾਂ ਮਹੀਨਾ ਰਹਿ ਕੇ ਮਗਰੋਂ ਕਹਿ ਦਿਆਂਗੇ ਵੀ ਸਾਡਾ ਤਾਂ ਲੋਟ ਨਹੀਂ ਆਉਂਦਾ ਭਾਈ ਸਾਡੀ ਕੁੜੀ ਦਾ ਤਾਂ, ਜਿੱਥੋਂ ਮੈਨੂੰ ਜੱਚਦੀ ਹੈ। ਹਾਂ, ਵੀ ਨਾਲੇ ਆਪਾਂ ਕੁੜੀਆਂ ਲੈ ਜਾਵਾਂਗੇ, ਨਾਲੇ ਪੈਸਾ ਟਕਾ ਲੈ ਜਾਵਾਂਗੇ, ਰਹਿ ਜਾਊਗਾ ਸਾਰਾ ਕੁਛ। ਹਾਂ, ਤੇ ਬਸ ਇਹਦੀ ਮੌਤ ਕਰਾਤੀ ਜੀ।
ਬਸ ਵੀਰ ਜੀ, ਅਸੀਂ ਇਹੀ ਚਾਹੁੰਦੇ ਆ ਵੀ ਬਸ ਉਹਦੀ ਸੱਸ ਫੜੀ ਜਾਵੇ ਤੇ ਇੱਕ ਜਿਹੜਾ ਉਹ ਬਾਣੀ ਆ ਵੀ ਉਹ ਵੀ ਜਦੋਂ 2 ਮਹੀਨੇ ਮੇਰੇ ਭਰਾ ਨਾਲ ਮੈਂ ਹੀ ਰਹਿੰਦੀ ਸੀਗੀ ਜੀ, ਦੇਖਭਾਲ ਵੀ ਉਹਦੀ ਮੈਂ ਹੀ ਕਰਦੀ ਹੁੰਦੀ ਸੀ। ਤੇ ਵੱਧ ਤੋਂ ਵੱਧ ਕਿਉਂ ਹੁਣ ਮੇਰੇ ਮੰਮੀ ਪਾਪਾ ਤਾਂ ਨਹੀਂ ਜਾ ਸਕਦੇ ਸੀ, ਮੇਰਾ ਵੱਡਾ ਭਰਾ ਸੀਗਾ ਵੀ ਜਿੰਨਾ ਚਿਰ ਤਾਂ ਵੀਰਾ ਜਮਾਂ ਬਿਲਕੁਲ ਨਹੀਂ ਸਹੀ ਸੀ, ਬੋਲਦਾ ਵੀ ਨਹੀਂ ਹੁੰਦਾ ਸੀ, ਜਦੋਂ ਸਹੀ ਬੋਲਣ ਲੱਗ ਗਿਆ ਸੀ ਉਹ ਠੀਕ ਹੋ ਗਿਆ ਸੀਗਾ। ਤੇ ਫਿਰ ਬਾਕੀ ਮੇਰੇ ਚਾਚੇ ਦਾ ਮੁੰਡਾ ਸੀ ਇੱਕ, ਮੇਰਾ ਵੱਡਾ ਭਰਾ ਸੀ। ਮੈਂ ਇਹਨਾਂ ਨੂੰ ਕਿਹਾ ਵੀ ਚਲੋ ਤੁਸੀਂ ਕੰਮ ਤੇ ਲੱਗ ਜਾਓ, ਵੀ ਚੱਲ ਵੀ ਵਧੀਆ ਤੁਰਿਆ ਫਿਰਦਾ ਇੱਕ ਮੇਰੇ ਘਰ ਵਾਲਾ ਤੇ ਜੀ ਇੱਕ ਮੈਂ, ਅਸੀਂ ਖਾਸ ਅਸੀਂ ਰਹਿੰਦੇ ਹੁੰਦੇ ਸੀ ਦੋਨੇ। ਬਾਕੀ ਇਹ ਜਾਂਦੇ ਸੀ, ਪਤਾ ਲੈ ਕੇ ਆ ਜਾਂਦੇ ਸੀ ਠੀਕ ਠਾਕ। ਤੇ ਜਦੋਂ ਇਹਦੀ ਸੱਸ ਤੇ ਇਹ ਜਾਂਦੇ ਸੀ ਨਾ, ਤਾਂ ਵੀਰਾ ਇਹ ਇੰਨਾ ਖਾਸ ਕੋਲੇ ਖੜਦੀਆਂ ਵੀ ਨਹੀਂ ਹੈਗੀਆਂ ਸੀਗੀਆਂ।
ਤੇ ਜਦੋਂ ਮੈਂ ਜਾਂਦੀ ਸੀ, ਉਹਨੇ ਖਾਣਾ ਪੀਣਾ ਵੀ ਮੈਥੋਂ ਸੀ, ਦਵਾਈ ਬੂਟੀ ਵੀ ਉਹਨੇ ਮੈਥੋਂ ਲੈਣੀ ਸੀ। ਤੇ ਜੇ ਮੈਂ ਇਹਨਾਂ ਨਾਲ ਘੱਟ ਹੀ ਰੱਖਦੀ ਸੀ ਕਿ ਉਹ ਮੇਰੇ ਤੇ ਵੀ ਮੇਰੀ ਭਾਬੀ ਥੋੜ੍ਹਾ ਜਿਹਾ ਵੱਧ ਕਢਾਉਂਦੀ ਸੀ। ਹੁਣ ਵੀ ਮੈਂ ਜਦੋਂ ਮੈਨੂੰ ਪਤਾ ਲੱਗ ਗਿਆ ਸੀ, ਜਿੱਦੇ ਵੀਰੇ ਨਾਲ ਇਹ ਗੱਲ ਹੁੰਦੀ 8 ਤਰੀਕ ਨੂੰ, ਮੈਂ ਉਦੋਂ ਅੱਧਾ ਘੰਟਾ ਪਹਿਲਾਂ ਗੱਲ ਕਰਕੇ ਹਟੀ ਹਾਂ। ਤੇ ਜਦੋਂ ਮੈਂ ਗੱਲ ਕਰਕੇ ਹਟੀ ਸੀ, ਮੈਂ ਫਿਰ ਉਹ ਦੋਸਤ ਤੋਂ ਬਾਅਦ ਮੈਨੂੰ ਕਹਿੰਦਾ, ਮੈਂ ਕਿਹਾ ਵੀਰੇ ਕਿਵੇਂ ਆ ਤੂੰ? ਕਹਿੰਦਾ ਮੈਂ ਠੀਕ ਆ ਭੈਣੇ। ਮੈਂ ਕਿਹਾ ਕੀ ਕਰੀਏ ਨਾ? ਮੈਂ ਕਿਹਾ ਅੱਗੇ ਤੂੰ ਰੋਜ਼ ਸੌਂ ਜਾਂਦਾ, ਮੈਂ ਕਿਹਾ ਤੂੰ ਅੱਜ ਸੁੱਤਾ ਹੀ ਨਹੀਂ ਹੈਗਾ। ਕਹਿੰਦਾ ਭੈਣੇ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਪ੍ਰੀਤ ਕਹਿੰਦਾ ਰੋਟੀ ਬਣਾਈ ਜਾਂਦੀ ਆ, ਭੁੱਖ ਲੱਗੀ ਪਈ ਆ ਤੇ ਮੈਂ ਰੋਟੀ ਖਾਣਾ ਗਾ। ਮੈਂ ਕਿਹਾ ਚੱਲ ਠੀਕ ਆ ਚੰਗਾ। ਮੈਂ ਕਿਹਾ ਚੱਲ ਤੂੰ ਰੋਟੀ ਖਾ ਲੈ, ਭਾਬੀ ਨੇ ਸਬਜ਼ੀ ਬਣਾਈ ਆ, ਰੋਟੀ ਫੜਾਈ ਆ। ਬਾਕੀ ਹੁਣ ਮੰਮੀ ਹੋਰੀ ਕਹਿੰਦੇ ਨੇ ਵੀ ਮੈਂ ਤਾਂ ਦੂਜੇ ਦਿਨ ਆਉਣੀ ਆ ਵੀਰ ਜੀ। ਦੂਜੇ ਦਿਨ ਮੈਂ ਆ ਕੇ ਅਸੀਂ ਕਿਹਾ ਵੀ ਭਾਬੀ ਵੀ ਇੱਥੇ ਸੀ, ਬਾਕੀ ਇਹਦੀ ਸੱਸ ਤਾਂ ਵੀਰ ਜੀ ਉਹਦੇ ਦੀ ਇੱਥੇ ਹੀ ਬੈਠੀ ਸੀਗੀ। ਜੇ ਜਾਂਦੀ ਸੀ ਤਾਂ ਆਥਣੇ ਵਗ ਜਾਂਦੀ, ਤੜਕੇ ਮੁੜ ਆਉਂਦੀ ਸੀ, ਵਗ ਜਾਂਦੀ ਸੀ, ਆ ਜਾਂਦੀ ਸੀ। ਤੇ ਮੈਂ ਇਹਨਾਂ ਨੂੰ ਬਹੁਤ ਕਹਿੰਦੀ ਸੀ। ਤੇ ਜਿਉਂ ਇੱਥੋਂ ਵਗ ਜਾਂਦੀਆਂ ਦੋ ਵਿੱਚ ਦੀ, ਜਦੋਂ ਵੀਰਾ ਹਸਪਤਾਲ 'ਚ ਸੀਗਾ ਤਾਂ ਇਹ ਆਪਦੇ ਪੇਕੇ ਵੀ 2 ਦਿਨ ਲਾ ਕੇ ਆਈ ਆ। ਤੇ ਮੈਂ ਘਰੇ ਫੋਨ ਲਾਇਆ ਵੀ ਇਹ ਉੱਥੇ ਕੀ ਕਰਦੀ ਆ, ਵੀ ਗੱਗੂ ਹਸਪਤਾਲ 'ਚ ਪਿਆ ਗਾ, ਅਸੀਂ ਪੈਸੇ ਇਕੱਠੇ ਕਰਦੇ ਆ, ਅਸੀਂ ਐਂ ਕਰਦੇ ਆ। ਕਿ ਹੁਣ ਮੈਂ ਜਾ ਨਹੀਂ ਸੀ ਸਕਦੀ ਵੀਰੇ ਨੂੰ ਛੱਡ ਕੇ, ਬਾਕੀ ਉਹ ਕਿਸੇ ਦਵਾਈ ਬੂਟੀ ਨਹੀਂ ਸੀ ਲੈਂਦਾ, ਮੈਨੂੰ ਤਾਂ ਉੱਥੇ ਰਹਿਣਾ ਹੀ ਪੈਂਦਾ ਸੀ। ਜੇ ਮੈਂ ਆ ਜਾਂਦੀ ਸੀ ਤਾਂ ਮੈਂ ਵਾਪਸ ਉਹਦੀ ਵਗ ਜਾਂਦੀ ਸੀ। ਤੇ ਉਦੋਂ ਵੀ ਇਹ ਜਦੋਂ ਅਸੀਂ ਘਰੇ ਆ ਜਾਂਦੇ ਸੀ ਤਾਂ ਮੈਨੂੰ ਡਾਕਟਰਾਂ ਤੋਂ ਵੀ ਪਤਾ ਲੱਗਦਾ ਸੀ ਵੀ ਇਹ ਇੰਨਾ ਖਾਸ ਰਹਿੰਦੀਆਂ ਨਹੀਂ ਸੀ ਕੋਲੇ। ਉਦੋਂ ਇਹ ਬਾਹਰ ਹੀ ਸ਼ਹਿਰ 'ਚ ਹੀ ਫਿਰਦੀਆਂ ਰਹਿੰਦੀਆਂ ਸੀ ਦੋਨੇ ਮਾਵਾਂ ਧੀਆਂ। ਵੀ ਹੁਣ ਵੀਰੇ ਨੂੰ ਇੰਨਾ ਕੋਈ ਖਾਸ ਉਹ ਚਾਹੁੰਦੀ ਨਹੀਂ ਸੀਗੀ ਜਦੋਂ ਦਾ ਉਹਦਾ ਐਕਸੀਡੈਂਟ ਹੋ ਗਿਆ ਸੀ। ਤੇ ਜਦੋਂ ਉਹ ਅੱਜ ਵੀ ਬੇਚੈਨੀ ਕਰਦਾ ਘਬਰਾ ਜਾਂਦੀ ਸੀ, ਤਾਂ ਉਹਦੀ ਮਾਂ ਵੀ ਐਂ ਕਰਦੀ ਸੀ, ਐਂ ਆ ਜਾਓ ਆ ਬਹੁ ਆ। ਤੇ ਹੁਣ ਵੀ ਉਹਨੇ ਇੱਕ ਦਿਨ ਵੀ ਮੇਰੇ ਭਾਪੇ ਨੂੰ ਜਾਂਦੀ ਜਾਂਦੀ, ਜਦੋਂ ਵੀਰਾ ਦਵਾਈ ਵੀ ਸਹੀ ਨਹੀਂ ਸੀ ਦਿੰਦੀ, ਅੱਜ ਵੀ ਬੇਚੈਨੀ ਕਰਦਾ ਸੀ, ਤਾਂ ਭਾਪੇ ਨੂੰ ਜਾਂਦੀ ਜਾਂਦੀ ਕਹਿ ਗਈ, ਕਹਿੰਦੀ ਅਸੀਂ ਤਾਂ ਤੁਹਾਡੇ ਮੁੰਡੇ ਬੰਨੀ 20 ਦਿਨ ਹੀ ਦੇਖਾਂਗੇ, ਵੀ ਅਸੀਂ ਤਾਂ ਸਾਡੀ ਕੁੜੀ ਨੂੰ ਲੈ ਕੇ ਜਾਵਾਂਗੇ। ਤੇ ਵੀ ਚਲੋ ਐਂ ਹੋ ਗਿਆ ਵੀ ਚਲੋ ਜਦੋਂ ਕਦੇ ਵੀ ਪਤਾ ਹੀ ਨਹੀਂ ਸੀ ਵੀ ਇਹੋ ਜਿਹੀ ਕੀ ਗੱਲਬਾਤ ਆ, ਵੀ ਐਂ ਕਿਉਂ ਕਹਿੰਦੀ। ਅਸੀਂ ਕਿਹਾ ਵੀ ਚਲੋ ਕੋਈ ਨਹੀਂ, ਵੀ ਐਂ ਹੋਊਗਾ ਵੀ ਚਲੋ ਊਂ ਹੀ ਕਹਿੰਦੀ ਹੈਗੀ ਵੀ ਚੱਲ ਵੀ ਨਹੀਂ ਸਹੀ ਹੁੰਦਾ, ਵੀ ਚੱਲ ਪਰੇਸ਼ਾਨ ਕਰਦਾ ਨਾ ਪਰ ਤਾਂ ਕਰਕੇ। ਹੁਣ ਤਾਂ ਵੀਰ ਜੀ ਉਹ ਬਿਲਕੁਲ ਸਹੀ ਹੋ ਗਿਆ ਸੀਗਾ, ਠੀਕ ਹੋ ਗਿਆ ਸੀ। ਜਦ ਇਹ ਗੱਲ ਹੁੰਦੀ ਹੈ, ਮੇਰੀ ਮੰਮੀ ਮੇਰੇ ਪਾਪਾ ਘਰੇ ਹੈ ਨਹੀਂ ਸੀ। ਮੇਰੀ ਮੰਮੀ ਦਵਾਈ ਲੈ ਕੇ ਇੱਧਰ ਪਈ ਸੀ, ਵੀਰ ਮੰਮੀ ਨੂੰ ਪੁੱਛ ਕੇ ਵੀ ਆਇਆ ਤੇ ਰੋਟੀ ਖਾ ਕੇ ਮਾੜਾ ਜਿਹਾ ਪਿਆ ਵੀ ਆ। ਤੇ ਉਸ ਤੋਂ ਬਾਅਦ ਉਹ ਜਾਂਦਾ ਗਾ, ਉਹਨੂੰ ਫੋਨ ਆਉਂਦਾ ਗਾ। ਜਦੋਂ ਉਹਨੂੰ ਫੋਨ ਆਉਂਦਾ ਗਾ, ਫੋਨ ਤੋਂ ਬਾਅਦ ਪੈ ਕੇ ਉਹ ਫਿਰ ਉਹ ਅੱਡੇ 'ਤੇ ਜਾਂਦਾ ਗਾ। ਅੱਡੇ 'ਤੇ ਜਾ ਕੇ ਉਹ ਰਾਹ 'ਚ ਜਾਂਦਾ ਹੋਇਆ ਵੀ ਗੱਲ ਕਰਦਾ, ਸਾਡੇ ਗੁਆਂਢ ਦੇ ਦੱਸਦੇ ਆ ਵੀ ਜਾਂਦਾ ਸੀ। ਅੱਡੇ 'ਤੇ ਜਾ ਕੇ ਕਈਆਂ ਨੇ ਪੁੱਛਿਆ ਵੀ ਤੂੰ ਕਿੱਥੇ ਜਾਂਦਾ ਗਾ? ਕਹਿੰਦਾ ਮੈਂ ਆਪਦੇ ਸਾਲੇ ਨਾਲ ਹੀ ਜਾਂਦਾ ਗਾ। ਉਹ ਕਹਿੰਦੀ ਵੀ ਤੂੰ ਬਿਮਾਰ ਆ, ਤੂੰ ਸੱਟ ਵੱਜੀ ਤੇਰੇ ਸਿਰ 'ਚ ਇੰਨੀ, ਮਸਾਂ ਠੀਕ ਹੋਇਆ, ਵੀ ਤੂੰ ਘਰੇ ਜਾ ਵੜਾ। ਤੇ ਕਹਿੰਦਾ ਨਹੀਂ, ਮੈਂ ਮੇਰੇ ਸਾਲੇ ਨਾਲ ਜਾਂਦਾ ਗਾ। ਜਿਹੜੇ ਮੁੰਡਿਆਂ ਨੇ ਦੇਖਿਆ ਸੀਗਾ, ਤਾਂ ਜਦੋਂ ਸਾਡੇ ਉਹ ਮੁੰਡੇ ਘਰੇ ਆਏ ਸੀ, ਕਿਹਾ ਵੀ ਸਾਡਾ ਗੱਗੂ ਗੁੰਮ ਹੋ ਗਿਆ, ਗੁੰਮ ਹੋ ਗਿਆ। ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਿਹੜੇ ਤੇ ਉਹਦੇ ਭਰਾ ਦੀਆਂ ਫੋਟੋਆਂ ਵੀ ਲੱਗੀਆਂ ਸੀ ਵੀਰ ਜੀ ਘਰੇ, ਤਾਂ ਭਾਬੀ ਨੇ ਫੋਟੋਆਂ ਵੀ ਗੁੰਮ ਕਰਤੀਆਂ ਸੀ। ਅਸੀਂ ਕਿਹਾ ਵੀ ਸਾਨੂੰ ਫੋਟੋਆਂ ਗੁੰਮ ਕਰਤੀਆਂ, ਵੀ ਤੂੰ ਫੋਟੋਆਂ ਦਿਖਾ ਦੇ। ਨਾ ਉਹਨੇ ਫੋਟੋ ਦਿਖਾਈ। ਜੇ ਅਸੀਂ ਕਿਹਾ ਵੀ ਫੋਨ ਫੋਨ ਉਹ ਲਾਉਂਦੀ, ਸਾਨੂੰ ਪਤਾ ਹੀ ਨਹੀਂ ਸੀ ਲੱਗਦਾ। ਉਹਦੀ ਮਾਵਾਂ ਧੀਆਂ ਇੱਥੇ ਹੀ ਬੈਠੀਆਂ ਐਵੇਂ ਕਹਾਂ ਮੇਰੀ ਭਾਬੀ ਮੇਰੇ ਨਾਲ ਭੁਲਾਉਂਦੀ ਵੀ ਰਹੀ ਆ, ਕਿਤੇ ਮੌੜ ਬਾਗੇ, ਕਿਤੇ ਕਿਵੇਂ ਬਾਗੇ, ਕਿਤੇ ਕਿਵੇਂ, ਤਾਂ ਵੀ ਇੱਥੇ ਪਿੰਡ 'ਚ ਵੀ ਮੇਰੇ ਨਾਲ ਫਿਰਦੀ ਰਹੀ ਆ, ਵੀ ਕੁਛ ਹਰਜਾਇਤ ਖਿਲਾ ਲਈਏ, ਕੋਈ ਉਹ ਕਰ ਲਈਏ, ਜੰਤਰੀ ਦਿਖਾ ਲਈਏ, ਸਾਰਾ ਕੁਛ ਮੇਰੇ ਨਾਲ ਫਿਰਦੀ ਰਹੀ ਆ। ਤੇ ਇੱਕ ਦਿਨ ਪਹਿਲਾਂ ਮੈਂ ਵੀਰੇ ਦੀ ਸੁੱਖ ਲਾਹੁਣ ਜਾਂਦੀ ਆ, ਮੈਂ ਤੇ ਮੇਰੀ ਭਾਬੀ। ਜਿੱਦੇ ਵੀਰੇ ਦਾ ਪਤਾ ਲੱਗਦਾ ਸਾਨੂੰ, ਮੈਨੂੰ ਮੌੜ ਪਤਾ ਲੱਗਦਾ, ਉੱਥੇ ਹੀ ਭਾਬੀ ਫਿਰਦੀ ਸੀ। ਇਹ ਤਾਂ ਜਦੋਂ ਇਹਨਾਂ ਨੇ ਆਪਦੇ ਭਰਾ ਦਾ ਚੁਟਕਲਾ ਬਣਾਇਆ, ਮੇਰੇ ਭਰਾਵਾਂ ਨੂੰ ਦੂਜਿਆਂ ਨੂੰ ਵੀ ਫਸਾਉਣ ਨੂੰ ਫਿਰਦੀਆਂ ਸੀ ਇਹ। ਇਹ ਤਾਂ ਫਿਰ ਉੱਥੋਂ ਮੁੜ ਆਏ ਸੀ ਇਹ ਗੱਡੀ ਕਰਾ ਕੇ। ਜਦੋਂ ਉਹਦੇ ਭਰਾ ਨੂੰ ਕੁਛ ਨਹੀਂ ਹੋਇਆ, ਕਹਿੰਦੇ ਐਕਸੀਡੈਂਟ ਹੋਇਆ ਕਿ ਉਹਨੂੰ ਉਹ ਕਰ ਲਿਆ ਕਿ ਗਪਨੈਟ ਕਰ ਲਿਆ, ਸੱਟ ਵੱਜੀ, ਉਹਦੇ ਕੁਛ ਨਹੀਂ ਹੋਇਆ। ਇਹਦਾ ਡੈਡੀ ਇੱਥੇ ਸੀ, ਇਹਦਾ ਵੱਡਾ ਭਰਾ, ਬਸ ਉਹ ਭਰਾ ਤਾਂ ਉਹਦਾ ਇੱਥੇ ਆਇਆ ਹੀ ਨਹੀਂ, ਨਾ ਫੋਨ ਬੁਲਾਉਣ ਤੇ ਆਇਆ, ਨਾ ਕਿਸੇ ਦੇ ਸਾਹਮਣੇ ਕਰਿਆ ਉਹਨੇ, ਕੁਛ ਨਹੀਂ ਕਰਿਆ। ਤੇ ਬਸ ਹੋਇਆ ਸਭ ਕੁਛ ਮੇਰੀ ਭਾਬੀ ਦੇ ਪੈਰੋਂ ਆ। ਜੇ ਉਹਨੇ ਇੱਥੋਂ ਉਹ ਕਰਿਆ ਉਹਨਾਂ ਨੂੰ ਤਾਂ ਫੇਰ ਹੋਇਆ। ਹੋਇਆ ਵੀ ਪੈਸੇ ਪਿੱਛੇ ਆ। ਪੈਸੇ ਉਹਨੇ, ਪੈਸੇ ਇਹਦੇ ਅਕਾਊਂਟ 'ਚ ਬਹੁਤ ਪੈਸਾ ਆਉਂਦਾ ਸੀ। ਕਿਉਂ ਅਸੀਂ ਤਾਂ ਕੋਲੇ, ਸਾਨੂੰ ਤਾਂ ਕਿਸੇ ਨੂੰ ਲੈ ਕੇ ਨਹੀਂ ਜਾਂਦੀ ਸੀ, ਆਵਦੀ ਮਾਵਾਂ ਧੀਆਂ ਜਾਂਦੀਆਂ ਸੀ। ਉਧਰੋਂ ਪੈਸੇ ਕਢਵਾ ਕੇ ਹੋਰ ਕਿਸੇ ਦੇ ਖਾਤੇ 'ਚ ਟਰਾਂਸਫਾਰਮ ਕਰਾਈ ਜਾਂਦੀ ਸੀ, ਹੋਰ ਕਿਸੇ ਦੇ ਕਰਾਈ ਜਾਂਦੀ। ਜਿੰਨੇ ਸਾਨੂੰ ਪੈਸਿਆਂ ਦਾ ਪਤਾ ਸੀ, ਇਹਦੇ ਖਾਤੇ 'ਚ 5,09,900 ਸੀ। ਹਾਂ, ਹਾਂਜੀ, ਹਾਂਜੀ। ਬਸ ਅਸੀਂ ਤਾਂ ਇਹੀ ਚਾਹੁੰਦੇ ਆ ਜੀ ਵੀ ਬਸ ਹੁਣ ਬਾਕੀ ਤਾਂ ਸਾਰੇ ਫੜੇ ਗਏ ਜੀ, ਉਹਦੀ ਮਾਂ ਫੜੀ ਜਾਵੇ, ਇੱਕ ਉਹ ਬਾਣੀਆ ਫੜਿਆ ਜਾਵੇ ਜੀ। ਬਸ ਅਸੀਂ ਇਹੀ ਚਾਹੁੰਦੇ ਵੀ ਸਾਡੇ ਭਰਾ ਨੂੰ ਇਨਸਾਫ ਮਿਲਿਆ ਜਾਵੇ।